Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ Kabaddi365.com ਤੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ Kabaddi365.com ਜਿਹੜੀ ਹੈ ਉਹ kabaddi ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੀ ਰਹਿੰਦੀ ਹੈ ਔਰ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਹਨਾਂ ਦਾ ਨਾਮ ਹੈ Makhan Dhaliwal. ਦੋਸਤੋ, ਇਹ ਪੰਜਾਬ ਅਕੈਡਮੀਜ਼ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਵੀ ਨੇ ਔਰ ਨਾਲ ਹੀ ਇਹ ਜਿਹੜੇ miri piri kabaddi club kapurthala ਦੇ ਓਨਰ ਵੀ ਨੇ। ਆਓ ਤੁਹਾਡੀ ਗੱਲਬਾਤ ਕਰਵਾਉਣੇ ਆ Makhan Dhaliwal ਜੀ ਨਾਲ। ਮੱਖਣ ਜੀ, ਤੁਹਾਡਾ ਸਵਾਗਤ ਹੈ ਜੀ Kabaddi365.com ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ 365 ਦਾ thank you ਜੀ।
ਮੱਖਣ ਜੀ, ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ ਤੁਹਾਡੀ kabaddi ਬਾਰੇ ਚ, ਯਾਨੀ Makhan Dhaliwal kabaddi ਦੇ ਨਾਲ ਕਿਵੇਂ ਜੁੜੇ ਔਰ ਉਸ ਤੋਂ ਬਾਅਦ ਹੁਣ ਜਿਹੜਾ kabaddi ਦੇ ਵਿੱਚ ਚੱਲ ਰਿਹਾ miri piri ਕਿਵੇਂ ਚੱਲ ਰਹੀ ਹੈ ਔਰ ਫੈਡਰੇਸ਼ਨ ਦੇ ਵਿੱਚ ਤੁਸੀਂ ਕਿਹੋ ਜਿਹੇ ਕੰਮ ਕਰ ਰਹੇ ਹੋ। ਮੈਂ ਜਾਣਨਾ ਚਾਹੂੰਗਾ ਕਿ Makhan Dhaliwal ਜਿਹੜਾ ਹੈ ਉਹ ਸ਼ੁਰੂਆਤੀ ਦੌਰ ਜਦੋਂ ਕਾਰਨ ਬਣਿਆ ਕਿ ਉਹ kabaddi ਦੇ ਨਾਲ ਜੁੜੇ, ਉਹ ਕੀ ਸੀ?
ਠੀਕ ਹੈ ਜੀ। ਇਹ ਜੀ ਛੋਟੇ ਹੁੰਦਿਆਂ ਤੋਂ ਹੀ ਸਾਡੇ ਪਿੰਡ ਇੱਕ ਟੂਰਨਾਮੈਂਟ ਹੁੰਦਾ ਸੀਗਾ, ਉਹਨੂੰ ਦੇਖ ਕੇ kabaddi ਵੱਲ ਰੁਝਾਨ ਹੋ ਗਿਆ। ਫਿਰ ਮੈਂ ਸਕੂਲ ਦੇ ਵਿੱਚ ਜ਼ੋਨ ਲੈਵਲ 'ਤੇ ਖੇਡਿਆ, ਜ਼ੋਨ ਲੈਵਲ ਤੋਂ ਬਾਅਦ 'ਚ ਫਿਰ ਇੰਟਰਸਟ ਬਣਦਾ ਗਿਆ, ਡਿਸਟ੍ਰਿਕਟ ਲੈਵਲ 'ਤੇ ਖੇਡੇ। ਫਿਰ ਅਸੀਂ ਸਪੋਰਟਸ ਸਕੂਲੇ, ਜਲੰਧਰ ਸਪੋਰਟਸ ਸਕੂਲੇ ਦਾਖਲਾ ਲੈ ਲਿਆ। ਉੱਥੇ ਮੈਂ ਪਹਿਲਾਂ ਪਿੰਡ 'ਚ ਹੁੰਦੇ ਸੀ, ਹਾਂਜੀ।
ਅੱਛਾ ਜੀ, ਪਹਿਲਾਂ ਪਿੰਡ 'ਚ ਹੀ ਹੁੰਦੇ ਸੀ ਤੁਸੀਂ dhhaliwal bet? ਜੀ
ਫਿਰ ਜਦ ਸਪੋਰਟਸ ਸਕੂਲੇ ਸਾਨੂੰ ਸਿਲੈਕਟ ਕਰ ਲਿਆ, ਟਰਾਇਲ ਹੁੰਦੇ ਹੁੰਦੇ ਸੀ, ਉੱਥੇ ਸਿਲੈਕਟ ਕਰ ਲਿਆ। ਫਿਰ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਨੈਸ਼ਨਲ ਖੇਡਣ ਦਾ ਮੌਕਾ ਮਿਲ ਗਿਆ। ਨੈਸ਼ਨਲ ਖੇਡੇ ਸੀ, ਕਲਕੱਤੇ ਨੈਸ਼ਨਲ ਹੋਈ ਸੀ 88 89 ਦੇ ਵਿੱਚ।
ਜੀ,
ਅਤੇ ਉਹ ਨੈਸ਼ਨਲ ਤੋਂ ਬਾਅਦ 'ਚ ਫਿਰ ਹੋਰ ਵੀ ਹੌਸਲਾ ਵੱਧ ਗਿਆ, ਫਿਰ ਯੂਨੀਵਰਸਿਟੀ ਅਤੇ ਇੰਟਰਵਰਸਿਟੀ ਤੱਕ ਮੈਂ ਖੇਡਿਆ ਜੀ, ਜਿਹੜਾ ਸਕੂਲ ਲੈਵਲ 'ਤੇ ਨੈਸ਼ਨਲ ਲੈਵਲ 'ਤੇ ਖੇਡਿਆ।
ਠੀਕ ਠੀਕ
ਫਿਰ ਉਸ ਤੋਂ ਬਾਅਦ 'ਚ ਉਹਦੇ ਨਾਲ ਨਾਲ ਪ੍ਰੈਕਟਿਸ ਬਹੁਤ ਕਰਵਾਉਂਦੇ ਸੀ ਸਾਡੇ ਅਜੀਤ ਸਿੰਘ ਚਿੱਟੀ ਕੋਚ ਸੀਗੇ, ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਸੀ ਸਾਨੂੰ ਉਸ ਟਾਈਮ 'ਤੇ। ਅਸੀਂ ਵੀ ਬਹੁਤ ਸ਼ੌਂਕ ਸੀ ਸਾਨੂੰ, ਬੜਾ ਲਗਨ ਸੀਗਾ ਅਤੇ ਅਸੀਂ ਵੀ ਦਿਨ ਰਾਤ ਇੱਕ ਕਰਕੇ ਮਿਹਨਤ ਕਰੀਦੀ ਸੀ। ਉਹ ਤੋਂ ਵੀ ਜ਼ਿਆਦਾ ਸ਼ੌਂਕ ਮੇਰੇ ਫਾਦਰ ਸਾਹਿਬ ਨੂੰ ਸੀ ਮੈਨੂੰ ਖਿਲਾਉਣ ਦਾ।
ਜੀ
ਮੇਰੇ ਵੱਡੇ ਬ੍ਰਦਰ ਗੁਰਬਚਨ ਸਿੰਘ ਜੋ USA ਦੇ ਵਿੱਚ ਆ, ਉਹਨਾਂ ਨੂੰ ਸੀਗਾ, ਰਣਜੀਤ ਸਿੰਘ ਨੂੰ ਸੀਗਾ। ਉਹਨਾਂ ਨੇ ਮੈਨੂੰ ਇਕੱਲਾ kabaddi ਲਈ ਛੱਡਿਆ ਸੀ, ਕੋਈ ਘਰ ਦਾ ਕੰਮ ਨਹੀਂ ਸੀ ਕਰਵਾਉਂਦੇ। ਅਤੇ ਟੋਟਲ ਤੂੰ kabaddi ਖੇਡ ਅਤੇ kabaddi ਖੇਡ ਕੇ ਦਿਖਾਲ, ਚੰਗੀ kabaddi ਖੇਡ ਸਕਦਾ, ਕਿੱਦਾਂ ਮਿਹਨਤ ਕਰ, ਤੈਨੂੰ ਕੋਈ ਕੰਮ ਨਹੀਂ, ਇਕੱਲੀ kabaddi 'ਤੇ।
ਜੀ,
ਸੋ ਉਹਨਾਂ ਦੇ ਮੁਤਾਬਕ ਜਿੱਦਾਂ ਮੈਨੂੰ ਇਹ ਵੀ ਸੀਗਾ, ਯਾਰ ਮੈਨੂੰ ਇਕੱਲਾ kabaddi 'ਤੇ ਛੱਡਿਆ, ਮੈਂ ਕੁਛ ਕਰਕੇ ਦਿਖਾ ਲਾਂ।
ਬਿਲਕੁਲ
ਅਤੇ ਇੰਨਾ ਜ਼ਿਆਦਾ ਮੇਰਾ ਉਹਨਾਂ ਟਾਈਮਾਂ ਦੇ ਵਿੱਚ ਵੀ ਮਹਾਰਾਜ ਦੀ ਕਿਰਪਾ ਨਾਲ ਸਾਡੇ ਭਾਜੀ ਹੋਣਾਂ ਨੇ, ਮੈਨੂੰ ਯਾਦ ਆ ਅੱਜ ਵੀ, ਉਹ ਅਮਰੀਕਾ ਤੋਂ ਜਦੋਂ ਆਏ ਸੀਗੇ 89 ਦੇ ਵਿੱਚ, ਅਤੇ ਅਸੀਂ ਜਲੰਧਰ ਸਪੋਰਟਸ ਕਾਲਜ ਹੋਸਟਲ ਰਹਿੰਦੇ ਹੁੰਦੇ ਸੀ, ਅਤੇ ਸਾਨੂੰ ਉਦੋਂ 12-13 ਕਿੱਲੋ ਬਦਾਮ ਉੱਥੇ ਦੇ ਕੇ ਗਏ ਸੀ।
ਜੀ ਜੀ,
ਕਹਿੰਦੇ ਵੀ ਮੁੰਡਿਓ ਸਾਰੇ ਰਲ ਮਿਲ ਕੇ ਖਾਓ, ਔਰ ਘੇ ਦੇ 2 ਟੀਨ ਉੱਥੇ ਉਸ ਟਾਈਮ 'ਤੇ ਦੇ ਕੇ ਗਏ ਸੀ।
ਮਤਲਬ ਸ਼ੁਰੂਆਤੀ ਦੌਰ 'ਚ ਪਰਿਵਾਰ ਵੱਲੋਂ ਤੁਹਾਨੂੰ ਯਾਨੀ ਪੂਰੀ ਜਿਹੜੀ ਇਸ ਚੀਜ਼ ਲਈ ਸਪੋਰਟ ਸੀ।
ਬਹੁਤ ਜ਼ਿਆਦਾ ਸਪੋਰਟ ਸੀਗੀ ਜੀ।
ਜੀ ਜੀ
ਅਤੇ ਮੇਰੇ ਫਾਦਰ ਸਾਹਿਬ ਜਿੱਥੇ ਮੈਂ kabaddi ਖੇਡਣ ਜਾਂਦਾ ਸੀਗਾ ਤਾਂ ਮਗਰ ਜਾ ਕੇ ਦੇਖਦੇ ਸੀਗੇ।
ਜੀ।
ਅਤੇ ਬੜੀ ਮਹਾਰਾਜ ਦੀ ਕਿਰਪਾ ਸੀ, ਪਰਿਵਾਰ ਦਾ ਹੀ ਕਰਕੇ ਮੈਂ ਇਸ ਲੈਵਲ ਤੱਕ ਆਇਆ।
ਜੀ।
ਮੇਰੇ ਪਾਪਾ ਜੀ ਜਿਹੜੇ ਅੱਜ ਦੁਨੀਆ 'ਤੇ ਨਹੀਂ ਹੈਗੇ, ਔਰ ਮੇਰੇ ਬ੍ਰਦਰ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਤੱਕ ਮਨ ਮਰਜ਼ੀਆਂ ਕਰਦਾ ਆਇਆ ਜੀ।
ਨਹੀਂ, ਠੀਕ ਠੀਕ।
ਹਾਂਜੀ।
ਅੱਛਾ, ਫਿਰ ਜਦੋਂ ਮਤਲਬ ਤੁਸੀਂ kabaddi ਖੇਡਣੀ ਸ਼ੁਰੂ ਕੀਤੀ, ਫਿਰ ਉਸ ਤੋਂ ਬਾਅਦ ਜਾਣੀ ਜਿਹੜਾ ਮੇਰੇ ਖਿਆਲ 'ਚ ਹੁਣ ਜਿਹੜਾ miri piri kabaddi club kapurthala ਦੇ ਤੁਸੀਂ ਓਨਰ ਹੋ, ਨਾਲ ਹੀ ਜਿਹੜੀ ਪੰਜਾਬ ਅਕੈਡਮੀਜ਼ ਐਸੋਸੀਏਸ਼ਨ ਦੇ ਤੁਸੀਂ ਚੇਅਰਮੈਨ ਵੀ ਹੋ। ਫਿਰ ਇਹ ਜਦੋਂ ਤੁਸੀਂ ਦੋ ਇੱਕ ਤਰ੍ਹਾਂ ਨਾਲ ਤੁਹਾਡੇ ਜੌਬਸ ਹੋ ਗਈਆਂ ਜਾਂ ਤੁਹਾਡੇ ਦੋ ਕੰਮ ਹੋ ਗਏ, ਕਦੇ ਤੁਹਾਨੂੰ ਇੱਕ ਇਹ ਫੈਡਰੇਸ਼ਨ 'ਚ ਕੰਮ ਕਰਦਿਆਂ ਹੋਇਆਂ ਨਾਲ ਹੀ ਕਲੱਬ ਨੂੰ ਚਲਾਉਣਾ, ਇਹ ਕਦੇ ਇੱਕ ਦੂਜੇ ਦੇ ਨਾਲ ਟਕਰਾਉਂਦੇ ਨਹੀਂ ਤੁਹਾਡੇ ਕੰਮ, ਕਿ ਫੈਡਰੇਸ਼ਨ ਦੇ ਰੂਲਸ ਨੂੰ ਵੀ ਕਾਇਮ ਰੱਖਣਾ ਔਰ ਆਪਣੀ ਕਲੱਬ ਨੂੰ ਵੀ ਖੜਾਉਣਾ?
ਨਹੀਂ, ਇਹ ਤੋਂ ਪਹਿਲਾਂ ਨਾ ਜੀ ਪ੍ਰੋਬਲਮ ਇੱਥੋਂ ਆਈ ਵੀ ਜਦੋਂ ਮੈਂ kabaddi ਪ੍ਰੋਫੈਸ਼ਨਲ ਖੇਡਣੀ ਸ਼ੁਰੂ ਕਰਤੀ, ਮੈਨੂੰ ਵੱਡੇ ਲੈਵਲ 'ਤੇ ਮੰਗੀ ਹੁਣਾਂ ਦੇ ਨਾਲ ਖੇਡਣ ਦਾ ਮੌਕਾ ਮਿਲ ਗਿਆ।
ਜੀ। ਹੂੰ
ਸਾਡੇ ਏਰੀਏ ਦੇ ਵਧੀਆ ਪਲੇਅਰ ਸੀਗੇ, ਨਿੱਕਾ ਸਿੱਧਵਾਂ ਵਾਲਾ, ਮੰਗੀ, ਹਰਜਿੰਦਰ ਖਾਨੋ ਵਾਲੇ, ਸਾਰਿਆਂ ਨਾਲ ਮੌਕਾ ਮਿਲ ਗਿਆ ਖੇਡਣ ਦਾ।
ਹੂੰ ਹੂੰ
ਤਾਂ ਹਾਲੇ ਮੈਂ ਚੜ੍ਹਾਈ ਸ਼ੁਰੂ ਕੀਤੀ ਸੀਗੀ, ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਵਧੀਆ ਖੇਡਣਾ ਸ਼ੁਰੂ ਕੀਤਾ ਸੀ।
ਹੂੰ ਹੂੰ
ਜ਼ਿਲ੍ਹਿਆਂ ਦੇ ਮੈਚ ਹੋਏ ਸੀਗੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ, ਉੱਥੇ ਮੈਂ ਬਹੁਤ ਹੀ ਵਧੀਆ ਖੇਡਿਆ ਸੀ, ਬਹੁਤ ਵਧੀਆ ਪ੍ਰਦਰਸ਼ਨ ਹੋਇਆ ਸੀ।
ਜੀ।
ਖੈਰ ਹਰਜੀਤ ਹੁਣਾਂ ਨੂੰ ਅਸੀਂ ਹਰਾਇਆ ਸੀ ਦੋ ਵਾਰੀ, ਓਵਰ ਟਾਈਮ ਦੇ ਵਿੱਚ ਉਦੋਂ ਮੈਚ ਗਿਆ ਸੀ, ਅੱਧਾ ਪੁਆਇੰਟ ਨਹੀਂ ਸੀ ਰੱਖਿਆ ਉਹਨਾਂ ਨੇ।
ਹੂੰ ਹੂੰ
ਖੈਰ ਉਦੋਂ ਬਾਅਦ 'ਚ ਐਸਾ ਸ਼ੌਂਕ ਵੱਧ ਗਿਆ ਅਤੇ ਚੜ੍ਹਾਈ ਚੜ੍ਹਨੀ ਸ਼ੁਰੂ ਹੋਈ ਅਤੇ ਪੰਜਾਬ ਦੇ ਕੁਛ ਕੁ ਉਸ ਟਾਈਮ 'ਤੇ ਖਾੜਕੂਵਾਦ ਦਾ ਦੌਰ ਸੀਗਾ। ਪਾਪਾ ਜੀ ਨੂੰ ਇਹ ਸੀਗਾ ਵੀ ਹਨੇਰੇ ਸਵੇਰੇ ਮੁੰਡਾ ਆਉਂਦਾ ਤਾਂ ਥੋੜ੍ਹਾ ਡਰਦੇ ਸੀਗੇ।
ਹੂੰ ਹੂੰ ਹੂੰ
ਅਤੇ ਮੇਰੇ ਦੋ ਬ੍ਰਦਰ ਪਹਿਲਾਂ ਹੀ ਅਮਰੀਕਾ 'ਚ ਸੀਗੇ ਉਸ ਟਾਈਮ 'ਤੇ।
ਜੀ।
ਫਿਰ ਉਦੋਂ ਨਾ ਮੈਨੂੰ ਅਮਰੀਕਾ ਭੇਜਤਾ, ਮੈਂ ਅਮਰੀਕਾ ਚਲੇ ਗਿਆ।
ਹੂੰ
ਮੇਰਾ ਜਿਹੜਾ ਸ਼ੌਂਕ ਸੀ ਥੋੜ੍ਹਾ ਜਿਹਾ ਮੈਨੂੰ ਆਪਣੇ ਆਪ ਨੂੰ ਅਧੂਰਾ ਮਹਿਸੂਸ ਹੋਇਆ ਵੀ ਹੁਣ ਤਾਂ ਮੈਂ ਵਧੀਆ ਖੇਡਣ ਲੱਗਾ ਸੀ ਅਤੇ ਮੈਂ ਅਮਰੀਕਾ ਆ ਗਿਆ।
ਹੂੰ ਹੂੰ ਹੂੰ
ਫਿਰ ਅਮਰੀਕਾ ਦੇ ਵਿੱਚ ਅਸੀਂ ਜਿੰਨਾ ਚਿਰ ਵੀ ਮੈਂ ਉੱਥੇ ਰਿਹਾ ਆ, ਮੈਂ ਸਾਰੇ ਟੂਰਨਾਮੈਂਟਸ ਖੇਡਿਆ।
ਜੀ।
ਮੈਂ ਕੈਲੀਫੋਰਨੀਆ ਦੇ ਵਿੱਚ ਸਰਦਾਰ ਜੌਨ ਸਿੰਘ ਗਿੱਲ ਵੱਲੋਂ ਖੇਡਦਾ ਸੀ, ਔਰ ਸਾਰੇ ਟੂਰਨਾਮੈਂਟ ਖੇਡੇ।
ਜੀ।
ਨਿਊਯਾਰਕ ਮੈਂ ਰਹਿੰਦਾ ਸੀ, ਨਿਊਯਾਰਕ ਤੋਂ ਆਪਣੀ ਟੀਮ ਲੈ ਕੇ ਵੀ ਜਾਂਦਾ ਰਿਹਾ, ਉਹਨਾਂ ਦੇ ਟੂਰਨਾਮੈਂਟ ਪਾਰਟੀਸਪੇਟ ਸਾਰੇ ਕੀਤੇ। ਫਿਰ ਉਦੋਂ ਤੋਂ ਲੈ ਕੇ ਥੋੜ੍ਹਾ ਜਿਹਾ ਮੇਰਾ ਸ਼ੌਂਕ ਦੱਬਿਆ ਹੋਇਆ ਸੀਗਾ ਵਿੱਚ। ਫਿਰ ਮੈਂ 2003 'ਚ ਵਾਪਸ ਇੰਡੀਆ ਆ ਗਿਆ। ਜਦ 2003 'ਚ ਵਾਪਸ ਇੰਡੀਆ ਆਇਆ ਤਾਂ ਪਹਿਲਾਂ ਤਾਂ ਆਪ ਖੇਡਿਆ, 2005 ਤੱਕ ਮੈਂ ਖੇਡਿਆ, ਵਧੀਆ ਖੇਡਿਆ। ਫਿਰ ਮੇਰੇ ਬੈਕ ਇੰਜਰੀ ਜ਼ਿਆਦਾ ਹੋ ਗਈ, ਸ਼ੌਂਕ ਫੇਰ ਨਹੀਂ ਪੂਰਾ ਹੋਇਆ।
ਹੂੰ
ਫਿਰ ਉਸ ਤੋਂ ਬਾਅਦ 'ਚ ਮੈਂ ਸੋਚਿਆ ਵੀ ਨਹੀਂ ਯਾਰ, kabaddi 'ਚੋਂ ਨਿਕਲਣਾ ਮੇਰੇ ਲਈ ਬਹੁਤ ਮੁਸ਼ਕਲ ਸੀ। ਫਿਰ ਅਸੀਂ ਸਾਰਿਆਂ ਨਾਲ ਸਲਾਹ ਕੀਤੀ, ਸਰਦਾਰ ਜੌਨ ਸਿੰਘ ਗਿੱਲ, ਤੀਰਥ ਗਾਕਲ, ਅਸੀਂ ਤੀਰਥ ਨਾਲ ਜਿੱਦਾਂ ਮੇਰਾ ਬਹੁਤ ਭਰਾਵਾਂ ਵਾਲਾ ਪ੍ਰੇਮ ਆ, ਅਸੀਂ ਇਕੱਠੇ ਸ਼ੁਰੂ ਤੋਂ ਲੈ ਕੇ ਕਾਲਜ ਟਾਈਮ ਤੋਂ ਇੱਕ ਦੂਜੇ ਨਾਲ ਮਿਲਦੇ ਗਿਲਦੇ ਹਾਂ। ਫਿਰ ਅਸੀਂ ਸਲਾਹ ਮਸ਼ਵਰਾ ਕੀਤਾ ਤੇ ਕਿੱਦਾਂ ਕਰੀਏ ਵੀ ਆਹ ਗੱਲਬਾਤ ਆ। ਫਿਰ ਅਸੀਂ miri piri ਅਕੈਡਮੀ ਰਲ ਮਿਲ ਕੇ ਅਸੀਂ ਹੋਂਦ 'ਚ ਲਿਆਂਦੀ।
ਜੀ।
ਇਹ ਸਾਰੀ ਸਪੋਰਟ ਜੌਨ ਸਿੰਘ ਗਿੱਲ, ਤੀਰਥ ਗਾਖਲ, ਬੰਤ ਨਿੱਝਰ, ਬਾਊ ਵਿਰਕ, ਆਪਣੇ ਲੱਡੂ ਭਾਜੀ ਸਾਡੇ ਜਿਹੜੇ ਯੂਥ ਕਲੱਬ ਵਾਲੇ ਆ, ਇਹਨਾਂ ਸਾਰਿਆਂ ਨੇ, ਸਰਜੀਤ, ਇਹਨਾਂ ਸਾਰੇ ਰਲ ਮਿਲ ਕੇ ਅਤੇ ਲੱਖੇ ਗਾਜੀਪੁਰ ਦਾ ਬਹੁਤ ਰੋਲ ਆ ਵਿੱਚ, ਫਾਈਨੈਂਸ਼ਲੀ ਸਾਨੂੰ ਜਦੋਂ ਲੋੜ ਪੈਂਦੀ ਸੀ ਦਿੰਦੇ ਸੀਗੇ।
ਹੂੰ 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 ਹੂੰ
ਅਤੇ ਇਹਨਾਂ ਸਾਰਿਆਂ ਨੇ ਸਾਨੂੰ ਸਲਾਹ, ਸਾਰਿਆਂ ਨੇ ਉੱਥੇ ਮੈਂ ਮੀਟਿੰਗ ਕੀਤੀ ਸੀਗੀ ਵੈਨਕੂਵਰ ਦੇ ਵਿੱਚ ਹੀ, ਇਹਨਾਂ ਸਾਰਿਆਂ ਕਿਹਾ ਤੂੰ ਟੀਮ ਬਣਾ, ਅਸੀਂ ਸਪੋਰਟ ਕਰਾਂਗੇ। ਔਰ ਸਾਰਿਆਂ ਨੇ ਸਪੋਰਟ ਕੀਤੀ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਸਾਰਿਆਂ ਨੇ ਸਪੋਰਟ ਕੀਤੀ।
ਹੂੰ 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 ਹੂੰ
miri piri ਹੋਂਦ ਚ ਲੈਣ ਦੀ, ਉਦੋਂ ਖੇਡਣਾ ਮੈਂ ਬੰਦ ਕਰਤਾ, ਮੇਰੇ ਬੈਕ ਇੰਜਰੀ ਹੋ ਗਈ ਸੀ।
ਹੂੰ ਹੂੰ
ਉਦੋਂ ਬਾਅਦ miri piri ਇੱਦਾਂ ਸੀ ਵੀ ਚੱਲ ਅਸੀਂ ਤਕਰੀਬਨ ਆਪਣੇ ਵੱਲੋਂ ਹਰੇਕ ਕੋ ਕਹਿੰਦਾ ਹੀ ਆ ਵਧੀਆ ਖੇਡਦੇ ਰਹੇ ਹਾਂ ਤਾਂ ਵਧੀਆ ਟੀਮ ਹੋਵੇ, ਖੇਡਦੇ ਭਾਵੇਂ ਜਿੱਦਾਂ ਦੇ ਵੀ ਰਹੇ ਆ, ਆਪਣੇ ਵੱਲੋਂ ਤਾਂ ਹੁੰਦਾ ਵਧੀਆ ਖੇਡੇ ਆ।
ਹੂੰ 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 ਬਿਲਕੁਲ ਬਿਲਕੁਲ।
ਚਲੋ ਖੈਰ ਜੀ, ਅਸੀਂ ਜੋ ਮਹਾਰਾਜ ਨੇ ਕਰਵਾਇਆ ਉਹ ਕੀਤਾ, ਜਿੰਨਾ ਕੁ ਖਿਲਾਇਆ ਖੇਡੇ। ਉਦੋਂ ਬਾਅਦ 'ਚ ਟੀਮ ਹੋਂਦ 'ਚ ਲੈਣ ਦੀ, ਉਹ ਟੀਮ ਵਧੀਆ ਬਣਾਉਣ ਦਾ ਚਸਕਾ ਰਿਹਾ ਹੁਣ ਤੱਕ 2006 ਤੋਂ ਲੈ ਕੇ ਅੱਜ ਤੱਕ ਮਹਾਰਾਜ ਨੇ ਸੱਚੇ ਪਾਤਸ਼ਾਹ ਦੀ ਰਹਿਨੁਮਾਈ ਦੇ ਹੇਠ ਸਾਡੀ ਟੀਮ ਸੀਜ਼ਨ ਦੀ ਤਕਰੀਬਨ ਪਹਿਲੇ ਦੂਜੇ ਨੰਬਰ 'ਤੇ ਹੀ ਰਹੀ ਆ ਫੈਡਰੇਸ਼ਨ ਦੇ ਵਿੱਚ।
ਹੂੰ ਹੂੰ
ਅਤੇ ਗਾਂਹ ਦਾ ਵੀ ਕਹਿ ਨਹੀਂ ਸਕਦੇ, ਅੱਜ ਤੱਕ ਮਹਾਰਾਜ ਦੀ ਬਹੁਤ ਕਿਰਪਾ ਦੇ ਨਾਲ ਵਧੀਆ ਟੀਮ ਰਹੀ ਆ ਔਰ ਉਹਦੇ ਨਾਲ ਨਾਲ ਫੈਡਰੇਸ਼ਨ ਦੇ ਵਿੱਚ ਵੀ ਐਫਰਟਸ ਪੂਰੇ ਕੀਤੇ।
ਹੂੰ ਹੂੰ ਫਿਰ ਮਤਲਬ ਮੇਰਾ ਸਵਾਲ ਇਹੀ ਸੀ ਤੁਹਾਨੂੰ ਕਿ ਫੈਡਰੇਸ਼ਨ ਦੇ ਵਿੱਚ ਤੁਸੀਂ ਐਜ਼ ਅ ਚੇਅਰਮੈਨ ਵੀ ਕੰਮ ਕਰਦੇ ਹੋ ਔਰ ਆਪਣਾ ਆਪਣਾ ਕਲੱਬ ਵੀ ਇਸੇ ਫੈਡਰੇਸ਼ਨ 'ਚ ਰਨ ਕਰਦੇ ਹੋ, ਫਿਰ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਕਦੇ ਕੋਈ ਫੈਸਲਾ ਕਰਦਿਆਂ ਹੋਇਆਂ ਕੋਈ ਦੁਵਿਧਾ ਜਿਹੀ ਨਹੀਂ ਹੋ ਜਾਂਦੀ ਵੀ ਜਾਂ ਤੁਹਾਡੇ ਜਿਹੜੇ ਐਜ਼ ਅ ਚੇਅਰਮੈਨ ਤੁਸੀਂ ਅਲੱਗ ਚੱਲਦੇ ਹੋ ਔਰ ਓਨਰ ਅਲੱਗ ਚੱਲਦੇ ਹੋ ਟੀਮ ਦੇ?
ਨਹੀਂ ਦੇਖੋ ਜੀ, ਟੀਮ ਨਾਲ ਤਾਂ ਲਗਾਓ ਹੁੰਦਾ ਹੀ ਆ, ਪਰ ਜਿਸ ਟਾਈਮ ਮੈਂ ਟੀਮ ਦੇ ਨਾਲ ਲਗਾਓ ਰੱਖਦਾ ਉਸ ਟਾਈਮ ਮੈਂ ਡਿਸਾਈਡਰ ਨਹੀਂ ਹੁੰਦਾ।
ਬਿਲਕੁਲ। ਠੀਕ।
ਉਦੋਂ ਸਾਡੇ ਹੋਰ ਸਾਡੇ ਪ੍ਰਧਾਨ ਜੀ, ਸਾਡੇ ਸੈਕਟਰੀ ਸਾਹਿਬ, ਸਾਡੇ ਫੈਡਰੇਸ਼ਨ ਦੇ ਹੋਰ ਅਹੁਦੇਦਾਰ ਮੈਂਬਰ, ਉਹਨਾਂ ਦੇ ਹੱਥ 'ਚ ਪਾਵਰ ਹੁੰਦੀ ਆ।
ਹੂੰ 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 ਬਿਲਕੁਲ।
ਜੋ ਬਾਕੀਆਂ 'ਤੇ ਰੂਲ ਲਾਗੂ ਹੁੰਦਾ ਉਹੀ ਮੇਰੇ 'ਤੇ ਹੁੰਦਾ।
ਹੂੰ ਹੂੰ
ਜੇ ਮੈਂ ਗਲਤ ਰੂਲ, ਮੈਂ ਕੋਈ ਗਲਤ ਕੀਤਾ ਪੁਆਇੰਟ ਜਾਂ ਗਲਤ ਹੋ ਰਿਹਾ ਜਾਂ ਕੋਈ ਜੋ ਵੀ ਰੂਲ ਰੈਗੂਲੇਸ਼ਨ ਬਾਕੀ ਕਲੱਬਾਂ 'ਤੇ ਹੋ ਰਿਹਾ, ਕੋਈ ਮਾੜੀ ਹੋਵੇ ਕੋਈ ਚੰਗੀ ਹੋਵੇ, ਉਹ ਸਾਡੀ ਫੈਡਰੇਸ਼ਨ ਦਾ ਅਸੂਲ ਆ, ਉਹੀ ਰੂਲ ਰੈਗੂਲੇਸ਼ਨ ਨਿੱਕੀ ਤੋਂ ਵੱਡੀ ਕਲੱਬ ਤੱਕ ਸੇਮ ਰਹਿੰਦਾ।
ਹੂੰ ਹੂੰ ਹੂੰ
ਉਦੋਂ ਮੈਂ ਫੈਡਰੇਸ਼ਨ ਦੇ ਮੂਹਰੇ ਕਦੀ ਨਹੀਂ ਬੋਲਿਆ, ਨਾ ਮੈਂ ਉਹਨਾਂ ਦੇ ਕਿੰਤੂ ਕੀਤਾ, ਜੋ ਉਹਨਾਂ ਨੇ ਡਿਸੀਜਨ ਦੇ ਦਿੱਤਾ ਦੇ ਦਿੱਤਾ।
ਹੂੰ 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 ਹੂੰ। ਅੱਛਾ, ਯਾਨੀ kabaddi ਦੇ ਜਿਹੜੇ ਹੁਣ ਪੰਜਾਬ ਦੇ ਵਿੱਚ ਜਿਹੜੀ ਹੈ ਪੰਜਾਬ kabaddi ਅਕੈਡਮੀਜ਼ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਹੈ, ਕੀ ਤੁਸੀਂ ਇਹ ਸਮਝਦੇ ਹੋ ਕਿ ਤੁਹਾਡੇ ਵੱਲੋਂ ਕੀਤੇ ਜਿਹੜੇ ਕੀਤੇ ਜਾ ਰਹੇ ਉਪਰਾਲੇ ਆ ਉਹ kabaddi ਨੂੰ ਉੱਪਰ ਲੈ ਜਾ ਰਹੇ ਆ, ਜਾਂ ਖਿਡਾਰੀਆਂ ਵਾਸਤੇ ਜਿਹੜੀ ਤੁਹਾਡੇ ਵੱਲੋਂ ਕੀਤੇ ਜਾਂਦੇ ਜਿਹੜੇ ਫੈਸਲੇ ਨੇ ਜਾਂ ਤੁਹਾਡੇ ਵੱਲੋਂ ਕੋਈ ਰੂਲਸ ਜਿਹੜੇ ਬਣਾਏ ਜਾਂਦੇ ਨੇ ਜਾਂ ਗਰਾਊਂਡ ਦੇ ਵਿੱਚ ਜਿਸ ਤਰੀਕੇ ਨਾਲ kabaddi ਕਰਾਈ ਜਾਂਦੀ ਹੈ, ਕੀ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਉਹ kabaddi ਹੈ ਜਿਹੜੀ ਉਹ ਉੱਪਰ ਨੂੰ ਜਾ ਰਹੀ ਹੈ ਇਸ ਚੀਜ਼ ਦੇ ਨਾਲ?
ਇੱਦਾਂ ਜੀ, kabaddi ਲਈ ਉੱਪਰ ਲਿਜਾਣ ਲਈ ਉਪਰਾਲੇ ਹਰ ਇੱਕ ਫੈਡਰੇਸ਼ਨ ਦੀ ਇਹ ਇੱਕ ਹੁੰਦੀ ਆ ਵੀ ਸਾਨੂੰ ਕ੍ਰੈਡਿਟ ਮਿਲ ਜਾਵੇ, ਅਸੀਂ kabaddi ਨੂੰ ਉੱਪਰ ਲੈ ਕੇ ਗਏ, ਸਾਨੂੰ ਮਿਲ ਜਾਵੇ, ਅਸੀਂ ਲੈ ਕੇ ਗਏ।
ਬਿਲਕੁਲ।
ਸਾਰੀਆਂ ਫੈਡਰੇਸ਼ਨਾਂ ਆਪੋ ਆਪਣੇ ਥਾਂ 'ਤੇ ਆਪੋ ਆਪਣੇ ਐਫਰਟਸ ਕਰਦੀਆਂ ਆ, ਇੰਟਰਨੈਸ਼ਨਲ ਲੈਵਲ 'ਤੇ ਕਰਦੀਆਂ ਆ।
ਜੀ। ਹੂੰ
ਕੋਈ ਬੰਦਾ ਇੱਦਾਂ ਦਾ ਨਹੀਂ ਗਾ ਜਿਹੜਾ ਵੀ kabaddi ਦੇ ਵਿੱਚੋਂ ਮੈਂ ਨਹੀਂ ਸਮਝਦਾ ਕੋਈ ਕਮਾਉਂਦਾ ਆ।
ਹੂੰ
ਇਹ kabaddi ਇੱਕ ਇੱਦਾਂ ਦੀ ਚੀਜ਼ ਆ, ਘਰ ਫੂਕ ਤਮਾਸ਼ਾ ਦੇਖ ਵਾਲੀ ਗੱਲ ਆ, ਸ਼ੌਂਕ ਹੀ ਪਾਲ ਹੁੰਦੇ ਆ।
ਬਿਲਕੁਲ। ਹੂੰ
ਸੋ ਸਾਡੀ ਫੈਡਰੇਸ਼ਨ 'ਤੇ ਜਿੱਥੇ ਤੱਕ ਗੱਲ ਆਈ, ਅਸੀਂ ਕਦੀ ਵੀ ਕਿਸੇ ਨਾਲ ਕੋਈ ਕਿਸੇ ਫੈਡਰੇਸ਼ਨ ਨਾਲ ਜੈਦਬਾਜ਼ੀ ਜਾਂ ਕਿਸੇ ਕਲੱਬਾਂ ਨਾਲ ਜੈਦਬਾਜ਼ੀ ਅਸੀਂ ਸਾਡੀ ਫੈਡਰੇਸ਼ਨ ਨੇ ਜਾਂ ਅਸੀਂ ਨਹੀਂ ਕੀਤੀ।
ਜੀ।
ਜੋ ਸਾਨੂੰ ਬਾਹਰਲੀਆਂ ਫੈਡਰੇਸ਼ਨਾਂ ਨੇ ਕਈ ਵਾਰੀ ਮੀਟਿੰਗ ਕਰਕੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਭ ਤੋਂ ਪਹਿਲਾਂ ਅਸੀਂ ਇਸ ਗੱਲ 'ਤੇ ਮਾਣ ਮਹਿਸੂਸ ਕਰਦੇ ਹਾਂ, ਅਸੀਂ ਲਾਗੂ ਕੀਤਾ।
ਹੂੰ ਠੀਕ।
ਇੱਕ ਦੋ ਅੱਜ ਤੋਂ 4-5 ਸਾਲ ਪਹਿਲਾਂ ਦੀ ਗੱਲ ਆ ਵੀ ਪਲੇਅਰਾਂ ਦੇ ਡੋਪ ਟੈਸਟ ਕਰਨੇ ਸ਼ੁਰੂ ਹੋਏ ਸੀ। ਉਸ ਟਾਈਮ 'ਤੇ 56 ਪਲੇਅਰ ਜਿਹੜੇ ਆ ਉਹ ਡੋਪ 'ਚ ਆ ਗਏ ਸੀ।
ਜੀ।
ਜਦ 56 ਪਲੇਅਰ ਡੋਪ 'ਚ ਆਏ ਸੀਗੇ, ਉਹਨਾਂ ਨੂੰ ਸਭ ਤੋਂ ਪਹਿਲਾਂ ਸਾਡੀ ਫੈਡਰੇਸ਼ਨ ਨੇ ਬੈਨ ਕੀਤਾ ਸੀ। ਅਸੀਂ ਉਹਨਾਂ ਨੂੰ 2 ਸਾਲ ਲਈ ਬੈਨ ਕਰਤਾ ਸੀ।
ਬਿਲਕੁਲ।
ਉਹਦੇ ਵਿੱਚ miri piri ਦੇ ਵੀ ਕੁਛ ਪਲੇਅਰ ਸੀਗੇ ਜਿਹੜੇ 2 ਸਾਲ ਬੈਨ ਰਹੇ।
ਹੂੰ ਹੂੰ ਤੁਹਾਡੇ ਆਪਣੇ ਕਲੱਬ ਦੇ ਜੀ ਹੈ।
ਹਾਂਜੀ, ਸਾਡੇ ਵੀ ਸੀਗੇ। ਅਤੇ ਉਸ ਟਾਈਮ 'ਤੇ ਅਸੀਂ 56 ਪਲੇਅਰਾਂ ਨੂੰ ਬੈਨ ਕਰਤਾ, ਜਿੱਥੋਂ ਆਲ ਓਪਨਾਂ ਨੇ ਜਨਮ ਲਿਆ।
ਹੂੰ ਹੂੰ
ਚਲੋ ਉਹ ਗੱਲ ਅਲੱਗ ਆ, ਅਗਾਂਹ ਕੀ ਹੋਇਆ, ਪਰ ਅਸੀਂ ਉਸ ਰੂਲ 'ਤੇ ਖੜ੍ਹੇ ਹੋਏ।
ਹੂੰ
ਉਸ ਤੋਂ ਬਾਅਦ 'ਚ ਅਸੀਂ ਆਪ ਟੈਸਟ ਕਰਾਉਣੇ ਸ਼ੁਰੂ ਕੀਤੇ।
ਹੂੰ ਹੂੰ ਹੂੰ
ਉਹ 56 ਪਲੇਅਰ ਜਦੋਂ ਅਸੀਂ ਸਾਰਾ ਸੀਜ਼ਨ ਬੈਨ ਰੱਖੇ, ਕੁਛ ਕੁ ਬੰਦਿਆਂ ਨੇ ਉਹਨਾਂ ਨੂੰ ਉਸ ਟਾਈਮ 'ਤੇ ਬੈਨ, ਬਾਹਰ ਫੈਡਰੇਸ਼ਨ ਆ ਕੋਈ ਬੰਦੇ ਆ ਕੋਈ, ਉਹਨਾਂ ਨੇ ਸਾਰੇ ਰੂਲ ਤੋੜ ਕੇ ਉਹਨਾਂ ਬੰਦਿਆਂ ਦੇ ਵੀਜ਼ੇ ਲਵਾ ਕੇ ਫਿਰ ਬਾਹਰ ਕਢਾਏ।
ਹੂੰ ਹੂੰ
ਉਸ ਟਾਈਮ 'ਤੇ ਫਿਰ ਸਾਡਾ ਐਫਰਟ ਕੀਤਾ ਬਿਲਕੁਲ ਜ਼ੀਰੋ ਹੋ ਗਿਆ।
ਹੂੰ ਹੂੰ
ਜੇ ਉਦੋਂ 56 ਪਲੇਅਰਾਂ ਦੇ ਨਾਲ ਜੇ ਬਾਕੀ ਫੈਡਰੇਸ਼ਨਾਂ ਜਿਹੜੇ ਸਾਰੀਆਂ ਫੈਡਰੇਸ਼ਨਾਂ ਨਹੀਂ, ਕਿਸੇ ਕੁਝ ਕੁ ਬੰਦੇ ਆ ਜਿਨ੍ਹਾਂ ਨੇ ਉਦੋਂ ਉਹਨਾਂ ਨੂੰ ਖਿਲਾ ਲਿਆ, ਜੇ ਉਹ ਨਾ ਖਿਲਾਉਂਦੇ ਤਾਂ ਹੋ ਸਕਦਾ kabaddi 'ਚੋਂ ਡਰੱਗ ਸਾਫ਼ ਹੋ ਜਾਂਦੀ।
ਹਾਂ। ਹੂੰ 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 ਜੀ।
ਉਸ ਤੋਂ ਬਾਅਦ 'ਚ ਕਾਫੀ ਡਰ ਗਏ ਸੀ ਪਲੇਅਰ, ਡਰੱਗ ਲੈਣ ਤੋਂ ਕਾਫੀ ਰੁਕ ਗਏ ਸੀਗੇ।
ਹੂੰ ਹੂੰ
ਪਰ ਅਸੀਂ ਇਹ ਗੱਲ ਦਾ ਅੱਜ ਵੀ ਮਾਣ ਮਹਿਸੂਸ ਕਰਦੇ ਹਾਂ ਵੀ ਜੇ ਡਰੱਗ ਦੀ ਗੱਲ ਕਿਤੇ ਹੁੰਦੀ ਆ, ਸਭ ਤੋਂ ਪਹਿਲਾਂ ਸਾਡੀ ਫੈਡਰੇਸ਼ਨ ਨੇ ਸਟੈਪ ਲਿਆ ਔਰ ਅਸੀਂ ਜੋ ਕੋਈ ਪਲੇਅਰ ਬੈਨ ਕੀਤਾ ਹੋਇਆ, ਇਸ ਮਾਮਲੇ 'ਚ ਅਸੀਂ ਨਹੀਂ ਖਿਲਾਇਆ।
ਹੂੰ। ਮੈਂ ਤੁਹਾਨੂੰ ਇੱਥੇ ਰੋਕਣਾ ਚਾਹੂੰਗਾ, ਇੱਕ ਸਵਾਲ ਥੋੜ੍ਹਾ ਜਿਹਾ ਹੋਰ ਵੀ ਖਿਡਾਰੀਆਂ ਦੇ ਪੱਖ ਤੋਂ ਬਣਦਾ ਹੈ। ਕੀ ਤੁਸੀਂ ਮੰਨਦੇ ਹੋ ਕਿ ਜਿਹੜੇ ਖਿਡਾਰੀਆਂ ਨੂੰ ਬੈਨ ਕਰਨ ਨਾਲ ਇਹ ਚੀਜ਼ ਜਿਹੜੀ ਹੈ ਡਰੱਗਜ਼ ਕਹੀਏ ਜਾਂ ਕਿਸੇ ਕਿਸਮ ਦਾ ਅਗਰ ਕੋਈ ਖਿਡਾਰੀ ਨਸ਼ਾ ਲੈਂਦੇ ਨੇ ਜਾਂ ਜਿਵੇਂ ਕਹਿ ਲਓ ਡੋਪ ਕਰਦੇ ਨੇ, ਕੀ ਇਸ ਚੀਜ਼ ਨੂੰ ਖਿਡਾਰੀਆਂ ਨੂੰ ਬੈਨ ਕਰਕੇ ਹੱਲ ਕੀਤਾ ਜਾ ਸਕਦਾ ਜਾਂ ਖਿਡਾਰੀਆਂ ਨੂੰ ਮੋਟੀਵੇਟ ਕਰਨਾ ਜ਼ਰੂਰੀ ਹੈ? ਮੇਰੇ ਖਿਆਲ 'ਚ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਮੈਨੂੰ ਸਾਡੀ ਪੰਜਾਬ kabaddi ਅਕੈਡਮੀ ਐਸੋਸੀਏਸ਼ਨ ਦੀ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ ਸੀ, ਮੈਨੂੰ ਸੇਵਾ ਮਿਲੀ ਸੀ।
ਜੀ।
ਮੈਂ ਉਸ ਸੇਵਾ ਦੇ ਵਿੱਚ ਸਭ ਤੋਂ ਪਹਿਲਾ ਸਟੈਪ ਕੀਤਾ ਸੀ, ਪਰ ਸਾਰੇ ਖਿਡਾਰੀਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਸੈਮੀਨਾਰ ਲਾਇਆ ਸੀ।
ਜੀ।
ਅਸੀਂ ਕੋਸ਼ਿਸ਼ ਕੀਤੀ, ਸ਼ਾਇਦ ਉਦੋਂ ਤੁਹਾਨੂੰ ਵੀ ਯਾਦ ਹੋਵੇ, ਅਸੀਂ ਉਹ ਕੋਸ਼ਿਸ਼ ਦੇ ਵਿੱਚ ਇਹ ਕਿਹਾ ਸੀ ਪਲੇਅਰਾਂ ਨੂੰ ਵੀ ਇਹ ਕੰਮ ਨਾ ਕਰੋ।
ਹਾਂ। ਹੂੰ।
ਅਸੀਂ ਡਾਕਟਰ ਵੀ ਬੁਲਾਏ ਸੀ, ਡਾਕਟਰਾਂ ਨੇ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰਕੇ ਦੱਸਿਆ ਸੀ।
ਜੀ। ਹੂੰ।
ਆਪਣੇ ਲੈਵਲ 'ਤੇ ਵੀ ਪਲੇਅਰਾਂ ਨੂੰ ਅਸੀਂ ਦੱਸਦੇ ਰਹਿੰਦੇ ਹਾਂ, ਯਾਰ ਇਹ ਕੰਮ ਬਹੁਤ ਗਲਤ ਆ, ਨਾ ਕਰੋ।
ਬਿਲਕੁਲ ਬਿਲਕੁਲ।
ਸ਼ਾਇਦ ਇਹ ਗੱਲ ਬਹੁਤ ਬੰਦਿਆਂ ਨੂੰ ਨਹੀਂ ਪਤਾ, ਪਿਛਲੇ ਸਾਲ ਇੱਦਾਂ ਕਈ ਵਾਰੀ ਆਇਆ ਟਾਈਮ ਵੀ ਅਸੀਂ ਕੋਸ਼ਿਸ਼ ਕਰਦੇ ਹੁੰਦੇ ਸੀਜ਼ਨ ਤੋਂ ਪਹਿਲਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣ ਦੀ, ਜੇ ਕੋਈ ਸੀਜ਼ਨ ਸਟਾਰਟ ਹੁੰਦਾ।
ਜੀ। ਹੂੰ।
ਕੋਈ ਇਨ ਕੇਸ ਜੇ ਨਾ ਜਾ ਹੋਵੇ ਗੱਲ ਵੱਖਰੀ ਆ, ਕੋਸ਼ਿਸ਼ ਕਰੀਦੀ ਆ ਬਾਬੇ ਦੇ ਮੱਥਾ ਟੇਕ ਕੇ ਹੀ ਸੀਜ਼ਨ ਸ਼ੁਰੂ ਕੀਤਾ ਜਾਵੇ।
ਬਿਲਕੁਲ।
ਔਰ ਜਦੋਂ ਮੈਂ ਮੱਥਾ ਟੇਕਣ ਜਾਈਦਾ, ਅਸੀਂ ਸਾਰੇ ਪਲੇਅਰਾਂ ਨੂੰ ਨਾਲ ਲੈ ਕੇ ਜਾਈਦਾ, ਮੈਂ ਨਾਲ ਜਾਂਦਾ ਹੁੰਦਾ, ਸਾਡੇ ਕੋਚ ਸਾਹਿਬਾਨ, ਪਲੇਅਰ ਸਾਰੇ ਨਾਲ ਜਾਈਦਾ।
ਹੂੰ ਹੂੰ ਹੂੰ
ਔਰ ਮੈਂ ਉਹਨਾਂ ਨੂੰ ਸਹੁੰ ਨਹੀਂ ਪਾਈ।
ਹੂੰ
ਹਰਿਮੰਦਰ ਸਾਹਿਬ ਪਰਿਕਰਮਾ ਦੇ ਵਿੱਚ ਮੈਨੂੰ ਯਾਦ ਆ, ਖੜ੍ਹੇ ਹੋ ਕੇ ਫੋਟੋ ਖਿਚਵਾਉਂਦੇ ਸੀ ਸਾਰੇ। ਉੱਥੇ ਮੈਂ ਸਾਰਿਆਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਸਾਰੇ ਮੈਚ ਹਾਰ ਜਾਓ, ਮੈਨੂੰ ਕੋਈ ਦੁੱਖ ਨਹੀਂ, ਪਰ ਜਿਹੜਾ ਕੋਈ ਰਾਈਟ ਵੇ ਇੰਜੈਕਸ਼ਨ ਚਾਹੇ ਕੋਈ ਡਰੱਗ ਰਾਈਟ ਵੇ ਲੈਂਦੇ ਆ, ਮੈਂ ਦੂਜੇ ਦੀ ਗੱਲ ਵੀ ਬਾਅਦ ਚ ਕਰੂੰਗਾ ਤੁਹਾਡੇ ਨਾਲ, ਆਹ ਜਿਹੜੀ ਰਾਈਟ ਵੇ ਵਾਲੀ ਆ, ਇਹ ਨਹੀਂ ਕਰਨੀ।
ਹੂੰ ਹੂੰ। ਠੀਕ।
ਔਰ ਲਗਾਤਾਰ ਅਸੀਂ 10 ਮੈਚ ਹਰੇ ਵੀ ਸੀ। ਔਰ ਪਿਛਲੇ ਸੀਜ਼ਨ ਦੇ ਵਿੱਚ ਮੈਂ ਮਾਣ ਨਾਲ ਕਹਿ ਸਕਦਾ, ਮੇਰੇ ਪਲੇਅਰ ਰਾਈਟ ਵੇ ਵਾਲੀ ਕੋਈ ਚੀਜ਼ ਨਹੀਂ ਖਾਧੀ ਉਹਨਾਂ ਨੇ।
ਬਿਲਕੁਲ ਬਿਲਕੁਲ।
ਹਾਂਜੀ, 100%। ਅਸੀਂ 10 ਮੈਚ ਹਾਰ ਗਏ ਲਗਾਤਾਰ।
ਹੂੰ ਹੂੰ ਹੂੰ
ਪ੍ਰੈਕਟਿਸ ਦਾ ਕੈਂਪ ਲਾਤਾ, ਪ੍ਰੈਕਟਿਸ ਵੱਧ ਕਰਾਈ, ਬਹੁਤ ਕੁਛ ਕੀਤਾ, ਮੋਟੀਵੇਟ ਕੀਤਾ, ਭਾਜੀ ਹਰੀ ਜਾਂਦੇ ਆ। ਮੈਂ ਕਿਹਾ ਕੋਈ ਨਹੀਂ, ਕਿੰਨਾ ਕੁ ਚਿਰ ਹਾਰ ਲਾਂਗੇ ਆਪਾਂ?
ਬਿਲਕੁਲ।
ਤਗੜੀ ਟੀਮ ਆ, ਹਾਰ ਵੀ ਮਹਿਸੂਸ ਕਰਨੀ ਔਖੀ ਲੱਗਦੀ ਆ, ਪਰ ਸਾਡੀ ਟੀਮ ਨੇ ਪਿਛਲੇ ਸਾਲ ਕੋਈ ਰਾਈਟ ਵੇ ਡਰੱਗ ਨਹੀਂ ਲਈ ਜੀ, ਇਹ ਮੈਂ ਮਾਣ ਨਾਲ ਕਹਿ ਸਕਦਾ।
ਜੀ। ਅੱਛਾ, ਫਿਰ ਹੁਣ ਜਿਹੜੇ ਇਸ ਟਾਈਮ ਜਿਹੜਾ kabaddi ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹ 'ਚ ਬਹੁਤ ਸਾਰੀਆਂ ਕਮੀਆਂ ਦੇਖਣ ਨੂੰ ਮਿਲਦੀਆਂ ਨੇ, ਯਾਨੀ ਜਿਹੜੇ ਦਰਸ਼ਕ ਲੋਕ ਨੇ ਜਾਂ ਦੇਖਣ ਵਾਲੇ ਨੇ, ਉਹਨਾਂ ਨੂੰ ਉਹ ਕਮੀਆਂ ਜਿਹੜੀਆਂ ਨਜ਼ਰ ਆਉਂਦੀਆਂ। ਜਿਵੇਂ ਪੰਜਾਬ ਦੇ ਵਿੱਚ ਜਿਹੜੇ ਪੇਂਡੂ ਲੈਵਲ ਦੇ ਜਿਹੜੇ ਟੂਰਨਾਮੈਂਟ ਆ, ਉਹ ਲੇਟ ਹੋ ਜਾਂਦੇ ਨੇ ਬਹੁਤ ਜ਼ਿਆਦਾ ਕਈ ਵਾਰੀ, ਜਾਂ ਫਿਰ ਕਹੋ ਕਿ ਉੱਥੇ ਮੈਚ ਫਿਕਸਿੰਗ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਵੀ ਫੈਡਰੇਸ਼ਨ ਕੁਛ ਚੀਜ਼ਾਂ ਨੂੰ ਸੈੱਟ ਕਰ ਰਹੀ ਹੈ ਜਾਂ ਉੱਥੋਂ ਤੱਕ ਅਜੇ ਫੈਡਰੇਸ਼ਨ ਦੀ ਪਾਵਰ ਨਹੀਂ ਬਣਦੀ ਹੈ? ਕੀ ਤੁਸੀਂ ਇਸ ਚੀਜ਼ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੇ ਮੈਚ ਫਿਕਸਿੰਗ ਦੀ ਗੱਲ ਆਉਂਦੀ ਆ, ਇਹ ਫੈਡਰੇਸ਼ਨਾਂ ਦੇ ਵਿੱਚ ਨਹੀਂ ਹੁੰਦਾ, ਇਹ ਹੁੰਦਾ ਆ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਪੱਧਰ ਟੂਰਨਾਮੈਂਟ ਹੁੰਦੇ ਸਵੇਰ ਤੱਕ ਚੱਲਦੇ ਆ।
ਹਾਂ ਬਿਲਕੁਲ ਜੀ।
ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਪਿੰਡਾਂ ਵਾਲਿਆਂ ਨਾਲ ਜਾ ਕੇ ਮੀਟਿੰਗਾਂ ਕੀਤੀਆਂ ਉੱਧਰ, ਜ਼ਿਆਦਾ ਮਾਲਵੇ ਸਾਈਡ 'ਤੇ ਹੁੰਦਾ, ਮੋਗੇ 'ਚ ਜਾਂ ਪਰੇ ਨੂੰ, ਹਾਂਜੀ, ਲੇਟ ਹੁੰਦੇ ਆ।
ਹਾਂ, ਜਿਹੜੇ ਲੇਟ ਹੋਣ ਵਾਲੇ।
ਸਾਡੇ ਦੁਆਬੇ ਸਾਈਡ 'ਤੇ ਮੇਰਾ ਖਿਆਲ 7-8 ਵਜੇ ਤੋਂ ਬਾਅਦ 'ਚ ਤੁਸੀਂ ਵੀ ਲਾਈਵ ਕਰਦੇ ਹੋ, ਨਹੀਂ ਹੁੰਦਾ।
ਹਾਂ ਬਿਲਕੁਲ, ਨਹੀਂ ਬਹੁਤ ਘੱਟ ਹੈ ਜੀ।
ਹਾਂਜੀ, ਉੱਧਰ ਹੁੰਦਾ। ਉੱਧਰ ਅਸੀਂ ਪਿੰਡਾਂ ਵਾਲਿਆਂ ਨਾਲ ਪਿਛਲੇ ਸਾਲ ਮੀਟਿੰਗਾਂ ਕੀਤੀਆਂ ਸੀ।
ਹੂੰ
ਅਸੀਂ ਕਾਫੀ, ਤੁਸੀਂ ਵੀ ਬੰਦੇ ਇਕੱਠੇ ਕਰੇ ਸੀ, ਤਾਂ ਅਸੀਂ ਉਦੋਂ ਵੀ ਆਏ ਸੀਗੇ, ਤੁਸੀਂ ਸਾਨੂੰ ਬੁਲਾਇਆ ਸੀ, ਅਸੀਂ ਗਏ ਸੀ ਉਦੋਂ।
ਬਿਲਕੁਲ। ਹੂੰ ਹੂੰ
ਉਦੋਂ ਵੀ ਗੱਲਾਂ ਬਾਤਾਂ ਕੀਤੀਆਂ ਸੀ ਵੀ ਲੇਟ ਟੂਰਨਾਮੈਂਟ ਕਰਾਉਣ ਨਾਲੋਂ ਇੱਕ ਦਿਨ ਵੱਧ ਰੱਖ ਦਿਓ।
ਹੂੰ ਹੂੰ
ਲੇਟ ਨਾਲ ਇੱਕ ਤਾਂ ਲੋਕਾਂ ਨੂੰ, ਦਰਸ਼ਕਾਂ ਨੂੰ ਪ੍ਰੋਬਲਮ ਆਉਂਦੀ ਆ, ਇੱਕ ਪਲੇਅਰ ਲੇਟ ਖੇਡ ਕੇ 2 ਦਿਨ ਉੱਠਣ ਵਾਲਾ ਨਹੀਂ ਰਹਿੰਦਾ।
ਹੂੰ ਬਿਲਕੁਲ।
ਖੈਰ, ਉਹ ਕੋਸ਼ਿਸ਼ ਜਿਹੜੀ ਕੀਤੀ ਗਈ ਆ, ਉਹ ਸਾਡੀ ਫੈਡਰੇਸ਼ਨ ਨੇ ਕੀਤੀ ਸੀ, ਪਰ ਇਕੱਲੀ ਫੈਡਰੇਸ਼ਨ ਨਹੀਂ ਗੀ, ਪੰਜਾਬ 'ਚ ਦੋ ਫੈਡਰੇਸ਼ਨਾਂ ਹੋ ਰਿਹਾ।
ਹੂੰ ਹੂੰ
ਜੇ ਇੱਦਾਂ ਦਾ ਕੋਈ ਐਫਰਟ ਕਰ ਸਕਦੀਆਂ ਤਾਂ ਤਿੰਨ ਫੈਡਰੇਸ਼ਨਾਂ, ਤਿੰਨੇ ਫੈਡਰੇਸ਼ਨਾਂ ਰਲ ਕੇ ਕਰ ਸਕਦੀਆਂ। ਇੱਕ ਫੈਡਰੇਸ਼ਨ ਕੁਛ ਵੀ ਲਾਗੂ ਕਰੀ ਜਾਵੇ, ਦੂਜੀ ਫੈਡਰੇਸ਼ਨ ਉਹਨੂੰ।
ਫਿਰ ਤੁਸੀਂ ਉਹਨਾਂ ਫੈਡਰੇਸ਼ਨਾਂ ਨਾਲ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਦੇ ਵੀ ਇਸ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ ਇਸ ਚੀਜ਼ ਨੂੰ ਸੈੱਟ ਕਰਨ ਵਾਸਤੇ?
ਕੁਛ ਹੱਦ ਤੱਕ ਸਾਡੇ ਕਈ ਗੱਲਾਂ ਬਾਤਾਂ ਸਾਂਝੀਆਂ ਸੀਗੀਆਂ, ਉਹ ਜਿਹੜੀਆਂ ਆਹ ਸੀਜ਼ਨ 'ਚ ਹੀ ਤਕਰੀਬਨ ਟੁੱਟੀਆਂ ਆ।
ਅੱਛਾ ਜੀ।
ਪਹਿਲਾਂ ਸਾਂਝੀਆਂ ਸੀਗੀਆਂ, ਅਸੀਂ ਇਹ ਕੋਸ਼ਿਸ਼ ਕੀਤੀ ਆ ਵੀ ਸਾਂਝੀਆਂ ਰੱਖੀਏ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ ਜੀ, ਅੱਜ ਤੱਕ ਅਸੀਂ ਸਾਡੀ ਫੈਡਰੇਸ਼ਨ 'ਚ ਮੈਚ ਵੀ ਵਧੀਆ ਹੁੰਦੇ ਰਹੇ ਆ, ਪਰ ਅਸੀਂ ਰੂਲ ਨਹੀਂ ਤੋੜਿਆ।
ਹੂੰ ਹੂੰ ਹੂੰ
ਜੇ ਫੈਡਰੇਸ਼ਨ ਦਾ ਵੀ ਰੂਲ ਕਰੀਏ ਨਾ ਕੋਈ, ਅੱਜ ਤੱਕ ਕੋਈ ਸਾਨੂੰ ਕਹਿ ਨਹੀਂ ਸਕਦਾ ਵੀ ਤੁਸੀਂ ਸਾਡੀ ਫੈਡਰੇਸ਼ਨ ਆਹ ਰੂਲ ਬਣਾਇਆ ਸੀ ਅਤੇ ਤੁਸੀਂ ਤੋੜਤਾ।
ਹੂੰ ਹੂੰ ਹੂੰ
ਅਸੀਂ ਪਹਿਲ ਕਦੀ ਕੀਤੀ ਨਹੀਂ ਅੱਜ ਤੱਕ, ਕੋਈ ਪਲੇਅਰ ਵੀ ਗਿਆ ਤਾਂ ਪਹਿਲ ਨਹੀਂ ਕੀਤੀ ਅਤੇ ਦੂਜ ਕਦੀ ਛੱਡੀ ਨਹੀਂ।
ਹੂੰ ਹੂੰ ਠੀਕ।
ਜੇ ਕੋਈ ਕਰਦਾ, ਜੇ ਇੱਕ ਪਲੇਅਰ ਕਿਸੇ ਨੇ ਲੱਗਿਆ ਤਾਂ ਅਸੀਂ ਤਿੰਨ ਲਿਆਂਦੇ ਵਾਪਸ, ਜੇ ਕੋਈ ਇੱਕ ਟੀਮ ਲੱਗਿਆ ਤਾਂ ਅਸੀਂ ਤਿੰਨ ਲਿਆਉਣੀਆਂ।
ਹੂੰ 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 ਹੂੰ
ਮੰਨ ਲਓ ਰੱਬ ਤੋਂ ਡਰਦੇ ਹਾਂ, ਪਹਿਲ ਕਰਨੀ ਨਹੀਂ ਤੇ ਦੂਜੀ ਛੱਡਣੀ ਨਹੀਂ।
ਠੀਕ ਠੀਕ।
ਇਹ ਸਾਡਾ ਫੈਡਰੇਸ਼ਨ ਦੀ ਇੱਕ ਸਾਡੀ ਜਿੱਦਾਂ ਕਹਿ ਲਓ ਵੀ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਸਲਾਹ ਕੀਤੀ ਆ, ਅਸੀਂ ਪਹਿਲ ਨਹੀਂ ਕਰਨੀ, ਨਾ ਹੀ ਪਹਿਲ ਕਰਨ ਜੋਗੇ ਆ। ਪਰ ਅਸੀਂ ਕਿਸੇ ਨਾਲੋਂ ਵੱਧ ਨਹੀਂ ਹੈਗੇ, ਕਿਸੇ ਨਾਲੋਂ ਉੱਪਰ ਨਹੀਂ ਹੈਗੇ, ਪਰ ਮਹਾਰਾਜ ਤੋਂ ਡਰ ਕੇ ਕਹਿੰਦੇ ਅਸੀਂ ਕਿਸੇ ਨਾਲੋਂ ਘੱਟ ਵੀ ਨਹੀਂ ਹੈਗੇ। ਜੇ ਕੋਈ ਸਾਡੇ ਤੇ ਕਰੂ ਤਾਂ ਅਸੀਂ ਉਹਦਾ ਜਵਾਬ ਜ਼ਰੂਰ ਦੇਵਾਂਗੇ।
ਕਦੇ ਕਦੇ ਫੈਡਰੇਸ਼ਨਾਂ ਫਿਰ ਇੱਕ ਜਿਸ ਤਰ੍ਹਾਂ ਜਿਵੇਂ ਤੁਸੀਂ ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਉਹ 'ਚੋਂ ਇਹ ਚੀਜ਼ ਲੱਗ ਰਹੀ ਹੈ ਜਿਵੇਂ ਫੈਡਰੇਸ਼ਨਾਂ ਆਪਸ ਵਿੱਚ ਇੱਕ ਟੱਕਰ ਤੇ ਹੋਣ, ਕੀ ਇਸ ਤਰ੍ਹਾਂ ਵੀ ਹੈ ਜਾਂ ਤੁਸੀਂ ਚਾਹੁੰਦੇ ਹੋ ਵੀ? ਮੇਰੇ ਖਿਆਲ 'ਚ kabaddi ਵਾਸਤੇ ਇਹ ਚੀਜ਼ ਇੱਕ ਮਾੜੀ ਵੀ ਨਜ਼ਰ ਆਉਂਦੀ ਹੈ ਜੀ ਦੇਖਿਆ ਜਾਵੇ ਤਾਂ।
kabaddi ਵਾਸਤੇ ਬਹੁਤ ਮਾੜੀ ਗੱਲ ਹੈ ਜੀ। kabaddi ਵਾਸਤੇ ਮਾੜਾ ਤਾਂ ਹੀ ਆ ਜਦੋਂ ਫੈਡਰੇਸ਼ਨਾਂ ਆਪੋ ਆਪਣੇ ਲੈਵਲ ਨੂੰ ਤਕੜਾ ਕਰਨ ਲੱਗ ਪੈਂਦੀਆਂ।
ਹੂੰ ਹੂੰ
ਜੇ ਤਾਂ ਫੈਡਰੇਸ਼ਨਾਂ ਇਸ ਲੈਵਲ ਤੇ ਹੋਣ ਵੀ ਇਕੱਲਾ kabaddi ਨੂੰ ਸੀਮਿਤ ਕਰਨਾ, ਅਸੀਂ ਈਗੋ ਛੱਡ ਦੇਣੀ, ਆਪਣੀ ਈਗੋ ਨਹੀਂ ਰੱਖਣੀ, ਫਿਰ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਹੂੰ
ਅਸੀਂ ਬੜੇ ਸਤਿਕਾਰ ਦਿੰਦੇ ਆ ਜਿਹੜੇ ਦੂਜੀਆਂ ਫੈਡਰੇਸ਼ਨਾਂ ਵਾਲੇ ਵੱਡੇ ਅਹੁਦੇਦਾਰ ਆ, ਮੈਂ ਬਹੁਤ ਸਤਿਕਾਰ ਦਿੰਦਾ ਉਹਨਾਂ ਨੂੰ, ਗੋਡੀ ਹੱਥ ਲਾਉਣਾ, ਅੰਕਲ ਜੀ ਕਹਿ ਕੇ ਬੁਲਾਉਣਾ।
ਹੂੰ ਹੂੰ
ਪਰ ਗੱਲ ਇੱਦਾਂ, ਜਦੋਂ kabaddi ਦੀ ਗੱਲ ਆ ਜਾਂਦੀ, ਜਦੋਂ ਅਸੂਲਾਂ ਦੀ ਗੱਲ ਆ ਜਾਂਦੀ ਹੈ, ਜੇ ਕੋਈ ਅਸੂਲ ਤੋੜਦਾ ਤਾਂ ਦੁੱਖ ਵੀ ਓਨਾ ਹੀ ਮੈਨੂੰ ਜ਼ਿਆਦਾ ਲੱਗਦਾ, ਕੋਈ ਆਪਣਾ ਕਰੇ ਤਾਂ ਜ਼ਿਆਦਾ ਦੁੱਖ ਲੱਗਦਾ।
ਬਿਲਕੁਲ। ਹੂੰ ਹੂੰ ਹੂੰ
ਕੋਸ਼ਿਸ਼ ਇਹੀ ਹੁੰਦੀ ਆ ਵੀ ਅਸੂਲ ਨਾ ਟੁੱਟਣ, ਕੋਸ਼ਿਸ਼ਾਂ ਜਾਰੀ ਰੱਖੀਆਂ ਅਸੂਲ ਨਾ ਟੁੱਟਣ।
ਜੀ।
ਜੇ ਕੋਈ ਹੁਣ ਕਈ ਵਾਰੀ ਇੱਦਾਂ ਦਾ ਬੰਦਾ ਹੋ ਜਾਂਦਾ ਵੀ ਇਕੱਲੇ ਬੰਦੇ ਦੀ ਪੇਸ਼ ਨਹੀਂ ਜਾਂਦੀ, ਉਹ ਨਾ ਤੋੜਨਾ ਚਾਹਵੇ ਵੀ ਉਹਦਾ ਅਸੂਲ ਟੁੱਟ ਜਾਂਦਾ।
ਬਿਲਕੁਲ।
ਪਰ ਸਾਡੀ ਫੈਡਰੇਸ਼ਨ 'ਚ ਇੱਕ ਬਹੁਤ ਵੱਡੀ ਅਸੀਂ ਕਹਿੰਦੇ ਮਹਾਰਾਜ ਦੀ ਕਿਰਪਾ ਆ ਵੀ ਸਾਡੇ ਬੰਦੇ ਇੱਕ ਪਰਿਵਾਰਕ ਰਿਲੇਸ਼ਨ ਆ ਸਾਰਿਆਂ ਦੇ, ਔਰ ਇੱਕ ਆਵਾਜ਼ 'ਤੇ ਇਕੱਠੇ ਹੋਣ ਵਾਲੇ ਆ, ਔਰ ਕਦੀ ਇੱਕ ਦੂਜੇ ਦੀ ਗੱਲ ਨਹੀਂ ਟਾਲਦੇ।
ਹੂੰ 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 ਹੂੰ
ਜੇ ਸਾਡੀ ਫੈਡਰੇਸ਼ਨ 'ਚ ਕਿਸੇ ਇੱਕ ਬੰਦੇ ਨੇ ਕਹਿ ਤਾ ਵੀ ਇੱਦਾਂ ਨਹੀਂ ਕਰਨੀ ਵੀ ਇਹ ਆਪਣੇ ਅਸੂਲ ਟੁੱਟੂਗਾ, ਤਾਂ ਦੂਜੇ ਕਦੀ ਕਿਸੇ ਬੰਦੇ ਨੇ ਉਹ 'ਤੇ ਕਿੰਤੂ ਨਹੀਂ ਕੀਤਾ ਵੀ ਗਲਤ ਆ, ਇਹ ਵਾਕਿਆ ਨਹੀਂ ਕਰਨਾ ਚਾਹੀਦਾ। ਇਹ ਸਾਰੇ ਸਹਿਮਤੀ ਰੱਖਣਗੇ।
ਹੂੰ ਹੂੰ ਜੀ।
ਪਰ ਕਈਆਂ ਫੈਡਰੇਸ਼ਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਇੱਕ ਬੰਦੇ ਦੀ ਉੱਤੇ ਉਹਦੇ ਉੱਪਰ ਦੀ ਹੋ ਕੇ ਪ੍ਰੈਸ਼ਰ ਪਾਇਆ ਜਾਂਦਾ ਕਈ ਪਲੇਅਰਾਂ ਵੱਲੋਂ, ਚਾਹੇ ਬਾਹਰੋਂ ਕਿਸੇ NRI ਦਾ, ਚਾਹੇ ਕਿਸੇ ਕਲੱਬਾਂ ਵੱਲੋਂ, ਜੋ ਕਿ ਉਹ ਬੰਦੇ ਦੀ ਪੇਸ਼ ਨਹੀਂ ਜਾਂਦੀ।
ਹੂੰ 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 ਬਿਲਕੁਲ।
ਪਰ ਇਹ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੂੰ ਤੁਸੀਂ ਇੰਨਾ ਮਾਣ ਇੱਜ਼ਤ ਦਿੰਦੇ ਆ, ਉਹਦੀ ਗੱਲ ਵੀ ਸੁਣਨੀ ਚਾਹੀਦੀ, ਉਹਨੂੰ ਅਸੂਲ ਤੋੜਨ 'ਤੇ ਮਜਬੂਰ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹੂੰ। ਅੱਛਾ ਮੱਖਣ ਜੀ, ਜੇ ਮੈਂ ਤੁਹਾਨੂੰ ਕੋਈ ਇਸ ਤਰੀਕੇ ਨਾਲ ਪੁੱਛਾਂ ਕਿ kabaddi ਦੇ ਵਿੱਚ ਚੰਗਿਆਈਆਂ ਲਿਆਉਣ ਲਈ ਜਾਂ kabaddi ਦੇ ਵਿੱਚ ਪਲੱਸ ਬਣਾਉਣ ਲਈ, kabaddi ਨੂੰ ਉੱਪਰ ਚੱਕਣ ਲਈ ਤੁਸੀਂ ਜਿਹੜੇ ਪ੍ਰਮੁੱਖ ਕਦਮ ਜਿਹੜੇ ਤੁਹਾਡੀ ਫੈਡਰੇਸ਼ਨ ਵੱਲੋਂ ਚੱਕੇ ਗਏ ਆ ਜਾਂ ਤੁਹਾਡੇ ਕਲੱਬ ਵੱਲੋਂ ਚੱਕੇ ਗਏ ਨੇ, ਤੁਹਾਡੇ ਵੱਲੋਂ ਚੱਕੇ ਗਏ ਨੇ, ਉਹ ਮੈਂ ਜਾਣਨੇ ਚਾਹੂੰਗਾ ਤੁਹਾਡੇ ਵੱਲੋਂ ਕੀ ਕੀ ਚੀਜ਼ਾਂ ਜਿਹੜੀਆਂ ਕੀਤੀਆਂ ਗਈਆਂ kabaddi ਦੇ ਵਿੱਚ ਹੁਣ ਤੱਕ।
ਸਭ ਤੋਂ ਪਹਿਲਾਂ ਮੈਂ ਆਪਣੇ ਪਰਸਨਲ ਦੱਸਦਾ ਜੀ, ਮੈਂ 2003 ਦੇ ਵਿੱਚ ਆਇਆ ਸੀਗਾ। ਸਾਡੇ ਪਿੰਡ ਦੇ ਵਿੱਚ ਦੋ ਪਲੇਅਰ ਖੇਡਦੇ ਸੀ, ਇੱਕ ਸ਼ਹਿਰੀ ਤੇ ਇੱਕ ਦੇਬਾ, ਉਹ ਵੀ ਕਿਸੇ ਦੇ ਪਿੰਡ ਵੱਲੋਂ ਖੇਡਦੇ ਸੀ।
ਹੂੰ
ਉਹ ਤੋਂ ਬਾਅਦ 'ਚ ਮੈਂ ਪਿੰਡ ਆਇਆ, ਪਿੰਡ ਆਣ ਕੇ ਟੂਰਨਾਮੈਂਟ ਸ਼ੁਰੂ ਕਰਾਇਆ, ਪਿੰਡ ਪ੍ਰੈਕਟਿਸ ਕਰਾਉਣੀ ਸ਼ੁਰੂ ਕੀਤੀ।
ਹੂੰ
ਅੱਜ ਮੇਰੇ ਪਿੰਡ ਦੇ 11 ਖਿਡਾਰੀ ਇੰਟਰਨੈਸ਼ਨਲ ਹੋ ਚੁੱਕੇ ਆ ਇੰਨੇ ਦੌਰਾਨ 'ਚ, ਔਰ ਨਾਮੀ ਖਿਡਾਰੀ ਹੋ ਚੁੱਕੇ ਆ, ਜਿੱਦਾਂ ਬਾਨਾ, ਗੁਰਿੰਦਰ, ਸ਼ੈਰੀ, ਦੇਬਾ, ਨਾਮੀ ਖਿਡਾਰੀ ਜਿਹਦੇ ਵਧੀਆ, ਗੀਤੂ ਵਧੀਆ ਖੇਡਦਾ, ਮੇਜਰ ਵਧੀਆ ਖੇਡਦਾ, ਹੈਪੀ ਵਧੀਆ ਖੇਡਦਾ।
ਜੀ। ਹੂੰ ਹੂੰ
ਸਾਡੇ ਪਿੰਡ ਦੀ ਟੀਮ ਦਾ ਪੂਰਾ ਨਾਂ ਆ, ਹੁਣ ਵਰਲਡ ਦੇ ਵਿੱਚ ਨਾਂ ਹੈਗਾ, ਕਿਉਂਕਿ ਪਹਿਲਾਂ ਜਦੋਂ ਮੈਂ ਆਇਆ ਸੀ ਉਦੋਂ ਕੁਛ ਨਹੀਂ ਸੀਗਾ।
ਬਿਲਕੁਲ। ਹੂੰ
ਮੈਂ ਵੀ ਇਸ ਚੀਜ਼ ਨੂੰ ਇੱਕ ਆਪਣਾ ਐਫਰਟ ਹੀ ਸਮਝਦਾ, ਮੇਰੇ ਆਉਣ ਨਾਲ ਹੀ ਚੱਲ ਕਹਿ ਲਓ, ਚਾਹੇ ਪਿੰਡ ਟੂਰਨਾਮੈਂਟ ਸ਼ੁਰੂ ਹੋਇਆ, ਉਸੇ ਚੀਜ਼ ਨਾਲ ਇੱਥੇ ਤੱਕ ਪਹੁੰਚ ਗਏ।
ਹੂੰ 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 ਹੂੰ
ਖੈਰ, ਦੂਜੀ ਗੱਲ ਰਹਿ ਗਈ ਐਫਰਟ ਦੀ। ਸਾਡੀ ਫੈਡਰੇਸ਼ਨ ਵੱਲੋਂ ਅਸੀਂ ਹਮੇਸ਼ਾ ਸਾਰੇ ਬੰਦਿਆਂ ਦਾ ਇੱਕੋ ਹੀ ਆ ਟੀਚਾ ਵੀ ਮੈਚਾਂ ਤੋਂ 2-3 ਮਹੀਨੇ ਪਹਿਲਾਂ ਕੈਂਪ ਲਾਉਣੇ।
ਜੀ।
ਉਹ ਕੈਂਪ ਦੇ ਵਿੱਚ ਅਸੀਂ ਨਵੇਂ ਪਲੇਅਰਾਂ ਨੂੰ ਰੱਖਦੇ ਹਾਂ, ਟ੍ਰਾਇਲ ਲੈ ਕੇ ਪਲੇਅਰਾਂ ਰੱਖੀਦਾ ਵਿੱਚ, ਉਹ ਨਵੇਂ ਪਲੇਅਰ ਨੂੰ ਮੌਕਾ ਦਿੰਦੇ ਆ।
ਹੂੰ
ਸਾਡੀ ਫੈਡਰੇਸ਼ਨ ਦੇ ਜ਼ਿਆਦਾ ਨਵੇਂ ਪਲੇਅਰ ਬਾਹਰ ਕੈਨੇਡਾ, ਅਮਰੀਕਾ 'ਚ ਖੇਡਣ ਜਾਂਦੇ ਆ।
ਹੂੰ
ਕਿਉਂ? ਕਿਉਂਕਿ ਅਸੀਂ ਨਵੇਂ ਪਲੇਅਰਾਂ ਨੂੰ ਮੌਕਾ ਦਿੰਦੇ ਹਾਂ।
ਬਿਲਕੁਲ।
ਇਕੱਲਾ ਪੁਰਾਣੇ ਪਲੇਅਰਾਂ 'ਤੇ ਡਿਪੈਂਡ ਨਹੀਂ ਰਹਿੰਦੇ, ਨਵੇਂ ਪਲੇਅਰ ਐਡ ਕਰੀ ਜਾਂਦੇ ਆ, ਉਹਨਾਂ ਨੂੰ ਮੌਕਾ ਦਿੰਦੇ ਆ।
ਹੂੰ
ਇੱਦਾਂ kabaddi ਅੱਗੇ ਚੱਲਦੀ ਹੈ ਜੀ।
ਅੱਗੇ ਚੱਲਦਾ ਰਹਿੰਦਾ। ਹੂੰ ਹੂੰ ਤੇ ਫਿਰ ਜੇ ਕੋਈ ਖਿਡਾਰੀ ਚਾਹੁੰਦਾ ਤੁਹਾਡੇ ਕਲੱਬ ਦੇ ਵਿੱਚ ਖੇਡਣਾ ਜਾਂ ਤੁਹਾਡੀ ਫੈਡਰੇਸ਼ਨ ਦੀ ਕਿਸੇ ਕਲੱਬ 'ਚ ਖੇਡਣਾ, ਉਹਦੇ ਲਈ ਫਿਰ ਤੁਸੀਂ ਕੀ ਉਹਦਾ ਫੋਰਮੈਟ ਕੀ ਰੱਖਿਆ, ਉਹ ਕਿੱਦਾਂ ਤੁਹਾਡੇ ਨਾਲ ਸੰਪਰਕ ਕਰੇ, ਕਿਵੇਂ ਤੁਹਾਡੀ ਫੈਡਰੇਸ਼ਨ ਦੇ ਵਿੱਚ ਆ ਕੇ ਤੁਹਾਨੂੰ ਮਿਲੇ, ਜਾਂ ਫਿਰ ਕੀ ਉਹਦਾ ਪ੍ਰੋਸੈਸ ਕੀ ਹੈ ਇਹ ਚੀਜ਼ ਜਿਹਦੀ ਜਾਣਨਾ?
ਪਹਿਲਾਂ ਤਾਂ ਖਿਡਾਰੀ ਡਿਜ਼ਰਵ ਕਰਦਾ ਹੋਵੇ ਜੀ, ਉਹਨੂੰ kabaddi ਖੇਡਣ ਦਾ ਪਤਾ ਹੋਵੇ।
ਜੀ। ਹੂੰ
ਜੇ ਬਿਲਕੁਲ ਨਹੀਂ ਪਤਾ ਤਾਂ ਆਣ ਕੇ ਕੈਂਪ ਲਾ ਸਕਦਾ। ਕੈਂਪ ਬਿਲਕੁਲ ਫ੍ਰੀ ਆਫ ਕੋਸਟ ਅਸੀਂ ਲਵਾਈਦਾ। ਜਦੋਂ ਕੈਂਪ ਲਾਈਦਾ ਆ, 3 ਮਹੀਨੇ ਦਾ ਕੈਂਪ ਲਾਈਦਾ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰੀਦੀ kabaddi ਜਿਹਨੂੰ ਨਹੀਂ ਆਉਂਦੀ ਉਹ ਵੀ ਸਿੱਖੇ kabaddi, ਅਤੇ ਉਹ ਤਾਂ ਕੈਂਪ ਤੱਕ ਹੀ ਸੀਮਿਤ ਰਹਿ ਸਕਦਾ ਹੈ ਕਿਉਂਕਿ ਨਵਾਂ ਪਲੇਅਰ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਠੀਕ। ਹਾਂ, ਅਗਰ ਜੀ, ਜੇ ਕੋਈ ਸਿੱਖਿਆ ਹੋਇਆ।
ਜੇ ਕੋਈ ਸਿੱਖਿਆ ਹੋਇਆ ਆਉਣਾ ਚਾਹਵੇ ਤਾਂ ਮੋਸਟ welcome ਆ। ਉਹਦੇ ਹੋਰ ਕਿਸੇ ਪਾਸੇ ਸਾਈਨ ਵਗੈਰਾ ਨਾ ਕੀਤੇ ਹੋਣ ਤਾਂ ਸਾਡੀ ਫੈਡਰੇਸ਼ਨ ਵੱਲੋਂ ਕਿਸੇ ਵੀ ਕਲੱਬ 'ਚ ਖੇਡਣਾ ਚਾਹਵੇ ਤਾਂ ਅਸੀਂ welcome ਕਰਦੇ ਹਾਂ।
ਹੂੰ ਜੀ। ਅੱਛਾ ਭਾਜੀ, ਮੈਂ ਤੁਹਾਨੂੰ ਜਾਣਨਾ ਚਾਹੂੰਗਾ, ਜਿਵੇਂ ਤੁਸੀਂ ਗੱਲਬਾਤ ਦੱਸ ਰਹੇ ਹੋ, ਉਹਦੇ 'ਚ ਇਹ ਲੱਗ ਰਿਹਾ ਕਿ ਫੈਡਰੇਸ਼ਨਾਂ ਜਿਹੜੀਆਂ ਉਹ ਹੁਣ ਇੱਕ ਦੂਜੇ ਦੇ ਨਾਲ ਮੁਕਾਬਲੇ 'ਚ ਵੀ ਹੈਗੀਆਂ। ਕੀ ਤੁਸੀਂ ਆਪਣੀ ਫੈਡਰੇਸ਼ਨ ਵੱਲੋਂ ਜਾਂ ਆਪਣੇ ਵੱਲੋਂ ਕੋਈ ਇਹੋ ਜਿਹੇ ਐਫਰਟ ਕਰਦੇ ਹੋ ਕਿ ਉਹ ਇੱਕ ਪਲੇਟਫਾਰਮ 'ਤੇ ਰਹਿ ਕੇ ਕੁਛ ਹੀ ਜਿਹੜੇ ਕੰਮ ਕਰਨ, ਜਾਂ ਜਿਵੇਂ ਦੋਨੋਂ ਫੈਡਰੇਸ਼ਨਾਂ ਦਾ ਕੋਈ ਇੱਕ ਟੂਰਨਾਮੈਂਟ ਸਾਂਝਾ, ਕਮ ਸੇ ਕਮ ਇੱਕ ਟੂਰਨਾਮੈਂਟ ਜਿਹੜਾ ਪੂਰੇ ਪੰਜਾਬ 'ਚ ਹੋਵੇ, ਇੱਦਾਂ ਦਾ ਕੁਛ?
ਚਾਰ ਚਾਰ ਟੀਮਾਂ ਤੁਸੀਂ ਕਹਿੰਦੇ?
ਚਾਰ ਚਾਰ ਟੀਮਾਂ ਜਾਂ ਅੱਠ ਅੱਠ ਟੀਮਾਂ, ਜਿਵੇਂ ਵੀ ਜੇ ਕੋਈ ਇਸ ਤਰ੍ਹਾਂ ਦਾ ਸਾਂਝਾ ਟੂਰਨਾਮੈਂਟ ਪੂਰੀਆਂ ਫੈਡਰੇਸ਼ਨਾਂ ਦਾ ਹੋ ਜਾਵੇ ਇੱਕ ਪੰਜਾਬ 'ਚ।
ਦੇਖੋ ਜੀ, ਮੈਂ ਇੱਕ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਪ੍ਰਦੀਪ ਭਾਜੀ, ਪਿਛਲੇ ਸਾਲ ਅਸੀਂ ਇੱਕ ਕਈ ਮੀਟਿੰਗਾਂ ਇਸ ਸੰਬੰਧ 'ਚ ਹੋਈਆਂ।
ਜੀ।
ਇੱਕ ਪੋਲੇ ਮਾਜਰੇ ਵਾਲੇ, ਪੋਲੋ ਮਾਜਰਾ ਪਿੰਡ ਆ ਉੱਧਰ ਆਪਣੇ, ਹਾਂ ਮੋਹਾਲੀ ਸਾਈਡ 'ਤੇ, ਉਹ ਚਾਹੁੰਦੇ ਸੀ ਚਾਰ ਚਾਰ ਟੀਮਾਂ ਖਿਲਾਉਣੀਆਂ।
ਜੀ, ਮੋਹਾਲੀ ਸਾਈਡ 'ਤੇ ਹੈਗਾ। ਅੱਛਾ ਜੀ।
ਹਕੀਮਪੁਰ ਵਾਲੇ ਚਾਹੁੰਦੇ ਸੀ ਚਾਰ ਚਾਰ ਟੀਮਾਂ ਖਿਲਾਉਣੀਆਂ, ਗੁਰਜੀਤ ਭਾਜੀ ਹੋਣੀ। ਔਰ ਤਿੰਨ ਚਾਰ ਹੋਰ ਟੂਰਨਾਮੈਂਟ ਵੀ ਇੱਦਾਂ ਦੇ ਆਏ ਸੀਗੇ ਜਿਹੜੇ ਚਾਹੁੰਦੇ ਸੀ ਅਸੀਂ ਚਾਰ ਚਾਰ ਟੀਮਾਂ ਖਿਲਾਵਾਂਗੇ ਦੋਨੇ ਫੈਡਰੇਸ਼ਨਾਂ ਦੀਆਂ, ਅਸੀਂ ਵੀ ਦੇਖਣਾ ਚਾਹੁੰਦੇ ਹਾਂ ਵੀ ਕਿੱਦਾਂ ਲੋਕੀ kabaddi ਦਾ ਆਨੰਦ ਮਾਣਨਾ ਚਾਹੁੰਦੇ ਆ।
ਜੀ। ਬਿਲਕੁਲ।
ਅਸੀਂ ਉਹਨਾਂ ਮੀਟਿੰਗਾਂ ਵਿੱਚ ਵੀ ਖੁੱਲ੍ਹ ਕੇ ਕਿਹਾ ਸੀ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਇਹ ਕਿਸੇ ਜਿੱਤ ਲਈ ਨਹੀਂ, ਚਾਹੇ ਈਗੋ ਲਈ ਨਹੀਂ ਖੇਡਣਾ, ਅਸੀਂ ਚਾਹੇ ਹਾਰ ਜਾਈਏ ਚਾਹੇ ਜਿੱਤ ਜਾਈਏ, ਜੇ ਲੋਕਾਂ ਦੀ ਮੰਗ ਹੈ ਤਾਂ ਉਹਨੂੰ ਪੂਰੀ ਕੀਤਾ ਜਾਣਾ ਚਾਹੀਦਾ।
ਬਿਲਕੁਲ।
ਤਾਂ ਅਸੀਂ ਅੱਜ ਵੀ ਇਹ ਗੱਲ ਕਹਿੰਦੇ ਹਾਂ, ਜੇ ਲੋਕਾਂ ਦੀ ਮੰਗ ਹੈ ਚਾਰ ਚਾਰ ਟੀਮਾਂ ਖੇਡਣ ਤਾਂ ਖੇਡਣੀਆਂ ਚਾਹੀਦੀਆਂ। ਉਹਦਾ ਪ੍ਰਾਈਜ਼ ਚਾਹੇ ਵਧਾ ਲਓ ਘਟਾ ਲਓ, ਉਹ ਆਪਣੇ ਬੈਠ ਕੇ ਕਮੇਟੀ ਨਾਲ ਜੇ ਕੋਈ ਚਾਹੁੰਦਾ ਇੱਦਾਂ ਦਾ ਕਰਾਉਣਾ ਤਾਂ ਉਹ ਹੋ ਸਕਦਾ। ਸਾਡੀ ਫੈਡਰੇਸ਼ਨ ਵੱਲੋਂ ਨਾ ਪਹਿਲਾਂ ਨਾ ਸੀਗੀ, ਨਾ ਅੱਜ ਨਾ ਆ। ਅਸੀਂ ਤਾਂ ਜੋ ਦਰਸ਼ਕ ਦੇਖਣਾ ਚਾਹੁੰਦੇ ਅਸੀਂ ਦਿਖਾਉਣ ਲਈ ਤਿਆਰ ਹਾਂ, ਔਰ ਪਹਿਲਾਂ ਵੀ ਸੀਗੇ, ਅੱਜ ਵੀ ਹੈਗੇ ਆ ਜੀ।
ਜੀ ਜੀ। ਬਿਲਕੁਲ। ਫਿਰ ਮੈਂ ਇੱਕ ਇੱਥੇ ਇੱਕ ਨਵਾਂ ਹੀ ਸਵਾਲ ਦਿਮਾਗ ਦੇ ਵਿੱਚ ਆਉਂਦਾ ਕਿ ਫੈਡਰੇਸ਼ਨਾਂ ਅਲੱਗ-ਅਲੱਗ ਹੋਣ ਕਰਕੇ ਹੋ ਸਕਦਾ kabaddi ਦੇ ਜਿਹੜੇ ਅਸੂਲ ਨੇ ਜਾਂ ਰੂਲ ਜਿਹੜੇ ਕੁਛ ਨੇ ਉਹ ਵੀ ਅਲੱਗ-ਅਲੱਗ ਨੇ। ਫਿਰ ਇੱਕ ਪਲੇਟਫਾਰਮ 'ਤੇ ਦੋਨੋਂ ਫੈਡਰੇਸ਼ਨਾਂ ਨੂੰ ਇਕੱਠਾ ਹੋਣਾ ਪੈਣਾ, ਇੱਕ ਰੂਲ ਬੁੱਕ ਬਣਾਉਣੀ ਪੈਣੀ ਹੈ, ਇੱਕ ਜਿੰਨੇ ਵੀ ਅਸੂਲ ਨੇ ਉਹਨਾਂ ਨੂੰ ਇੱਕ ਕਿਤਾਬ ਦੇ ਵਿੱਚ ਬਣਾਉਣਾ ਪੈਣਾ। ਕੀ ਤੁਸੀਂ ਇਸ ਚੀਜ਼ ਦੇ ਲਈ ਸਹਿਮਤ?
ਭਾਜੀ, ਮੈਂ ਤਾਂ ਕਹਿੰਦਾ ਦੋ ਫੈਡਰੇਸ਼ਨਾਂ ਨਹੀਂ, ਵਰਲਡ ਦੀਆਂ ਸਾਰੀਆਂ ਫੈਡਰੇਸ਼ਨਾਂ ਦਾ ਇੱਕ ਇੱਕ ਨੁਮਾਇੰਦਾ ਇਕੱਠਾ ਹੋ ਕੇ ਇੱਕ ਰੂਲ ਬਣਾਉਣਾ ਚਾਹੀਦਾ।
ਜੀ।
ਸਾਡੀ ਫੈਡਰੇਸ਼ਨ ਦੇ ਵਿੱਚ ਬੰਦਾ ਖੇਡਦਾ ਤਾਂ ਪਿੱਛੇ ਲਿੰਕ ਸਿਸਟਮ ਆ,
ਕਿਸੇ ਹੋਰ ਫੈਡਰੇਸ਼ਨ 'ਚ ਖੇਡਦਾ,
ਕਿਸੇ ਹੋਰ ਫੈਡਰੇਸ਼ਨ 'ਚ ਖੇਡਦਾ ਤਾਂ ਉੱਥੇ ਫਾਸਟ ਟੱਚ ਆ।
ਬਿਲਕੁਲ।
ਬਾਹਰ ਟੋਰਾਂਟੋ ਖੇਡਦਾ ਤਾਂ ਲਿੰਕ ਸਿਸਟਮ ਆ, ਤੇ ਦੂਜੇ ਪਾਸੇ ਖੇਡਦਾ ਤਾਂ ਹੋਰ ਸਿਸਟਮ ਆ, ਕਿਤੇ ਹੋਰ ਤਰ੍ਹਾਂ ਹੈ, ਕਿਤੇ ਇੱਕ ਕਬੱਡੀ ਪਾ ਸਕਦਾ, ਕਿਤੇ ਦੋ ਪਾ ਸਕਦਾ, ਕਿਤੇ ਤਿੰਨ ਪਾ ਸਕਦਾ।
ਬਿਲਕੁਲ। ਹਾਂ ਜੀ, ਬਿਲਕੁਲ।
ਇਹ ਸਿਸਟਮ ਬਣਨਾ ਚਾਹੀਦਾ। ਇਹ ਤਾਂ ਬਹੁਤ ਦੇਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਰੀਆਂ ਫੈਡਰੇਸ਼ਨਾਂ kabaddi ਦਾ ਕਮ ਸੇ ਕਮ ਜੇ ਇਕੱਠੇ ਹੋ ਕੇ ਹੋਰ ਨਹੀਂ ਕੁਛ ਕਰ ਸਕਦੇ, ਇੱਕ ਲਾਅ ਬਣਾ ਦਿਓ।
ਹੂੰ ਹੂੰ
ਜੇ ਹੁਣ ਕ੍ਰਿਕਟ 'ਚ ਚੌਕਾ ਜਾਂ ਛੱਕਾ ਵੱਜਦਾ ਆ, kabaddi ਦਾ ਇੱਕ ਕਾਨੂੰਨ ਤਾਂ ਬਣਾ ਦਿਓ।
ਬਿਲਕੁਲ।
ਪਰ ਇਹ ਅਸੀਂ ਸਾਡੀ ਬਦਕਿਸਮਤੀ ਆ ਵੀ ਅਸੀਂ ਹਲੇ ਤੱਕ ਇਹ ਨਹੀਂ ਕਰ ਸਕੇ ਜੋ ਅਸੀਂ ਚਾਹੁੰਦੇ ਆ, ਚਾਹੁੰਦੇ ਸਾਰੇ ਹੀ ਆ।
ਹੂੰ
ਬਹੁਤ ਵਾਰੀ ਇਹ ਗੱਲ ਹੋਈ ਆ, ਔਰ ਮੈਂ ਇਹ ਚਾਹੂੰਗਾ ਜੇ ਕੋਈ ਫੈਡਰੇਸ਼ਨਾਂ ਵਾਲੇ ਦੇਖਦੇ ਆ ਤਾਂ ਟੋਰਾਂਟੋ ਵਰਲਡ ਕੱਪ ਦੇ ਤਕਰੀਬਨ ਸਾਰੀਆਂ ਫੈਡਰੇਸ਼ਨਾਂ ਇਕੱਠੀਆਂ ਹੋਈਆਂ ਹੁੰਦੀਆਂ, ਉੱਥੇ ਬੈਠ ਕੇ ਇਹਦੇ ਬਾਰੇ ਡਿਸਕਸ ਕਰਨਾ ਚਾਹੀਦਾ।
ਬਿਲਕੁਲ
ਟੋਰਾਂਟੋ ਵਰਲਡ ਕੱਪ ਇੱਕ ਇੱਦਾਂ ਦਾ ਹੁੰਦਾ ਜਿਹੜਾ ਸਾਰਾ ਪਲੇਟਫਾਰਮ ਇਕੱਠਾ ਕਰ ਦਿੰਦਾ, ਸਾਰੀਆਂ ਆਪਣੀਆਂ ਫੈਡਰੇਸ਼ਨਾਂ ਆਲਮੋਸਟ ਉੱਥੇ ਆਈਆਂ ਹੁੰਦੀਆਂ।
ਜੀ
ਜੇ ਕੋਈ ਨਹੀਂ ਵੀ ਆਉਂਦੀ ਤਾਂ ਮੇਰਾ ਖਿਆਲ ਹੈ ਉਹਨਾਂ ਨੂੰ ਸੱਦਾ ਪੱਤਰ ਸੱਦ ਕੇ ਦੇ ਕੇ ਸੱਦਣਾ ਚਾਹੀਦਾ, ਔਰ kabaddi 'ਚ ਕਮ ਸੇ ਕਮ ਇੱਕ ਲਾਅ ਬਣਾਉਣਾ ਚਾਹੀਦਾ।
ਜੀ
ਇਹ ਵੀ ਸਾਡੀ ਇੱਕ kabaddi ਦੀ ਜਿੱਤ ਹੋਊਗੀ।
ਜੀ ਜੀ ਬਿਲਕੁਲ। ਭਾਜੀ, ਫਿਰ ਜਿਵੇਂ ਕੁਝ ਜਿਹੜੇ ਪਲੇਅਰਾਂ 'ਚ ਜਿਹੜੀਆਂ ਤੁਸੀਂ ਕਮੀਆਂ ਦੇਖਦੇ ਹੋ, ਉਹਨਾਂ ਨੂੰ ਉਹ ਤੁਸੀਂ ਕਿਹੜੀਆਂ ਕਿਹੜੀਆਂ ਮੰਨਦੇ ਹੋ ਜਾਂ ਕੀ ਕੀ ਚੀਜ਼ਾਂ ਚਾਹੁੰਦੇ ਹੋ ਉਹ ਠੀਕ ਹੋ ਜਾਣ ਉਹਨਾਂ ਦੇ ਵਿੱਚ, ਜਿਹੜੀਆਂ ਚੀਜ਼ਾਂ ਤੁਹਾਨੂੰ ਮਤਲਬ ਜਿਹੜੀਆਂ ਕਮੀਆਂ ਤੁਹਾਨੂੰ ਪਲੇਅਰਾਂ 'ਚ ਨਜ਼ਰ ਆਉਂਦੀਆਂ?
ਦੇਖੋ ਜੀ, ਜੇ ਆਪਾਂ ਅੱਜ ਇੱਥੇ ਬੈਠੇ ਹਾਂ ਤਾਂ ਆਪਾਂ ਪਲੇਅਰਾਂ ਕਰਕੇ ਬੈਠੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਆ, ਪਲੇਅਰਾਂ ਤੋਂ ਬਿਨਾਂ ਕੋਈ ਫੈਡਰੇਸ਼ਨ ਨਹੀਂ, ਪਲੇਅਰਾਂ ਤੋਂ ਬਿਨਾਂ ਕੋਈ 365 ਨਹੀਂ, ਪਲੇਅਰਾਂ ਤੋਂ ਬਿਨਾਂ ਕੁਛ ਨਹੀਂ।
kabaddi ਪਲੇਅਰਾਂ ਦੇ ਆਲੇ ਦੁਆਲੇ। ਜੀ ਜੀ
ਅਸੀਂ ਪਲੇਅਰਾਂ ਦਾ ਸਦਕਾ ਹੀ ਇੱਥੇ ਬੈਠੇ ਹਾਂ, ਔਰ ਜੀਂਦੇ ਵਸਦੇ ਰਹਿਣ ਪਲੇਅਰ, ਤਕੜੇ ਹੋ ਕੇ ਖੇਡਣ, ਪਲੇਅਰਾਂ ਦਾ ਸਦਾ ਸਤਿਕਾਰ ਕਰਦੇ ਆ।
ਬਿਲਕੁਲ। ਬਿਲਕੁਲ।
ਪਰ ਕੁਛ ਕੁ ਪਲੇਅਰਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਆ ਵੀ ਜੇ ਕਮੇਟੀਆਂ ਦਾ ਜ਼ੋਰ ਲੱਗਾ ਹੁੰਦਾ ਆ, ਫੈਡਰੇਸ਼ਨ ਦਾ ਜ਼ੋਰ ਲੱਗਾ ਹੁੰਦਾ, ਭਾਈ ਆਪਾਂ 12 ਵਜੇ kabaddi ਪਵਾਉਣੀ ਆ ਤੇ 6 ਵਜੇ ਮੁਕਾਉਣਾ ਆ, ਉਹਨਾਂ ਨੂੰ ਇਹ ਚੀਜ਼ ਦਾ ਬਹੁਤ ਕਈ ਪਲੇਅਰ ਇੱਦਾਂ 10% ਹੈਗੇ ਆ ਜਿਹੜੇ ਇਹ ਚੀਜ਼ ਨੂੰ ਇਗਨੋਰ ਕਰਦੇ ਆ।
ਹੂੰ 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 ਹੂੰ
ਉਹ ਨਹੀਂ ਇੰਨੀ ਸੋਚ ਰੱਖਦੇ ਵੀ ਯਾਰ ਸਾਡਾ ਕੋਈ ਸੀਨੀਅਰ ਕਹਿ ਰਿਹਾ, ਚਾਹੇ ਸਾਨੂੰ ਫੈਡਰੇਸ਼ਨ ਕਹਿ ਰਹੀ ਆ, ਚਾਹੇ ਸਾਨੂੰ ਪਿੰਡ ਵਾਲੀ ਕਮੇਟੀ ਕਹਿ ਰਹੀ ਆ।
ਹੂੰ
ਮੈਂ ਸਮਝਦਾ ਪਲੇਅਰ ਰਾਤ ਨੂੰ ਲੇਟ ਖੇਡ ਕੇ ਆਉਂਦੇ ਆ, ਸਵੇਰ ਨੂੰ ਉੱਠ ਕੇ ਫਿਰ ਜਾਣਾ ਪੈਂਦਾ। ਮੈਂ ਸਮਝਦਾ, ਮੈਂ ਖੇਡਦਾ ਰਿਹਾ, ਬੜਾ ਔਖਾ ਲੱਗਦਾ ਆ, ਪਰ ਕਿਸੇ ਨਾ ਕਿਸੇ ਹੱਦ ਤੱਕ ਇਹ ਵੀ ਆ, ਜੇ ਅੱਧਾ ਘੰਟਾ ਪਹਿਲਾਂ ਤੁਰ ਲਓ ਜਾਂ ਅੱਧਾ ਘੰਟਾ ਬਾਅਦ ਚ ਤੁਰ ਲਓ, ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹੂੰ ਹੂੰ ਹੂੰ
ਜੇ ਜਾਣਾ ਹੀ ਆ, ਜੇ ਆਪਾਂ ਕਿਤੇ ਜਾਣਾ ਹੀ ਆ ਤਾਂ 10 ਮਿੰਟ ਪਹਿਲਾਂ ਕਿਤੇ ਮਗਰੋਂ ਗਈ, ਮਗਰੋਂ ਦਾ ਨੁਕਸਾਨ ਹੋ ਜਾਂਦਾ ਸਾਡਾ ਦੂਏ ਦਿਨ ਉੱਠਣ ਲਈ, ਤੇ ਪਹਿਲਾਂ ਦਾ ਫਾਇਦਾ ਬਹੁਤ ਹੋ ਜਾਂਦਾ, ਲੋਏ ਲੋਏ ਕੰਮ ਮੁੱਕ ਜਾਂਦਾ।
ਹੂੰ ਬਿਲਕੁਲ।
ਸੋ ਪਲੇਅਰਾਂ ਨੂੰ ਮੇਰੀ ਇੱਕੋ ਹੀ ਰਿਕੁਐਸਟ ਆ ਵੀ ਪਲੀਜ਼ ਡਿਸਪਲਿਨ ਦੇ ਵਿੱਚ ਆਉਣਾ ਚਾਹੀਦਾ। ਜੋ ਡਿਸਪਲਿਨ ਫੈਡਰੇਸ਼ਨ ਬਣਾਉਂਦੀ ਆ, ਉਹ ਪਲੇਅਰਾਂ ਦੀ ਬਿਹਤਰੀ ਲਈ ਬਣਾਉਂਦੀ ਆ, ਪਲੇਅਰਾਂ ਦੇ ਫਾਇਦੇ ਲਈ ਬਣਾਉਂਦੀ ਆ। ਪਲੇਅਰਾਂ ਨੂੰ ਫੈਡਰੇਸ਼ਨ ਦਾ ਸਾਥ ਦੇਣਾ ਚਾਹੀਦਾ ਆ ਔਰ ਫੈਡਰੇਸ਼ਨ ਦੇ ਨਾਲ ਚੱਲਣਾ ਚਾਹੀਦਾ ਆ। ਔਰ ਬਾਕੀ ਸਭ ਤੋਂ ਵੱਡੀ ਗੱਲ ਇਹ ਆ, ਆਪਣੇ ਕੋਚ ਦੀ, ਆਪਣੇ ਸੀਨੀਅਰ ਦੀ, ਆਪਣੇ ਪ੍ਰਮੋਟਰਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਰਿਸਪੈਕਟ ਕਰਨੀ ਚਾਹੀਦੀ ਆ। ਇਹ ਨਹੀਂ ਮੈਂ ਕਹਿੰਦਾ ਸਾਰੇ ਨਹੀਂ, ਕੁਛ ਕੁ ਪਲੇਅਰ ਹੈਗੇ ਆ ਜਿਹੜੇ ਮੰਨ ਲਓ 10% ਪਲੇਅਰ ਮੁੜ ਕੇ ਫਿਰ ਉਹ ਜ਼ਿਆਦਾ ਤਕੜੇ ਹੋ ਕੇ ਕਹਿੰਦੇ ਜੀ ਕੌਣ ਉਹ ਕੌਣ ਆ, ਜਿੱਥੋਂ ਸ਼ੁਰੂ ਕੀਤਾ ਉਹਨੂੰ ਭੁੱਲ ਜਾਂਦੇ ਆ, ਐਂਡ 'ਤੇ ਪਹੁੰਚ ਕੇ ਉਹਨਾਂ ਨੂੰ ਦੂਜਿਆਂ ਨੂੰ ਫੜ ਲੈਂਦੇ, ਪੁਰਾਣਿਆਂ ਨੂੰ ਭੁੱਲ ਜਾਂਦੇ ਆ। ਇੱਦਾਂ ਨਹੀਂ ਚਾਹੀਦੀ। ਅਸੀਂ ਅੱਜ ਵੀ ਜੀਤ ਸਿੰਘ ਚਿੱਟੀ ਕੋਚ ਸਾਡੇ ਸੀਗੇ, ਉਹਨਾਂ ਦੀ ਇੱਜ਼ਤ ਕਰਦੇ ਆ, ਦੁਨੀਆ 'ਤੇ ਨਹੀਂ, ਉਹਨਾਂ ਦੇ ਨਾਂ 'ਤੇ ਯੂਥ kabaddi ਕਲੱਬ ਨੇ ਟੀਮ ਬਣਾਈ ਆ।
ਹੁਣ ਆਹ ਜਿਹੜੀ ਟੀਮ ਇੱਕ ਸਾਡੀ ਫੈਡਰੇਸ਼ਨ ਨਵੀਂ ਐਂਟਰ ਹੋਈ ਆ, ਉਹਦਾ ਨਾਂ ਉਦੋਂ ਤੁਸੀਂ ਦੇਖਿਆ ਹੋਣਾ, ਅਜੀਤ ਸਿੰਘ ਚਿੱਟੀ ਯੂਥ kabaddi ਕਲੱਬ ਬਣਿਆ।
ਹਾਂ ਜੀ, ਓਕੇ ਓਕੇ
ਕਿਉਂ ਬਣਿਆ ਇਹ? ਕਿ ਅਸੀਂ ਆਪਣੇ ਕੋਚਾਂ ਦੀ ਅੱਜ ਵੀ ਉਨੀ ਰਿਸਪੈਕਟ ਕਰਦੇ ਜਿੰਨੀ ਉਦੋਂ ਕਰਦੇ ਸੀ। ਅਸੀਂ ਉਹਨਾਂ ਦੀ ਬਦੌਲਤ ਇੱਥੇ ਬੈਠੇ ਹਾਂ। ਤੇ ਇੱਦਾਂ ਮੈਂ ਆਉਣ ਵਾਲੇ ਪਲੇਅਰਾਂ ਨੂੰ ਦੱਸਦਾ ਵੀ ਆਪਣੇ ਕੋਚਾਂ ਤੋਂ ਬਿਨਾਂ ਕੁਛ ਨਹੀਂ ਹੁੰਦਾ। ਬੰਦਾ ਜ਼ਰੂਰ ਆਪਣੇ ਮਾਪਿਆਂ ਦੀ, ਆਪਣੇ ਪੇਰੈਂਟਸ ਦੀ ਔਰ ਆਪਣੇ ਕੋਚਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਅਤੇ ਫੈਡਰੇਸ਼ਨ ਦੇ ਰੂਲ ਰੈਗੂਲੇਸ਼ਨ ਨਾਲ ਚੱਲਣਾ ਚਾਹੀਦਾ, ਡਿਸਿਪਲਨ ਦੇ ਵਿੱਚ ਰਹਿਣਾ ਚਾਹੀਦਾ।
ਜੀ। ਅੱਛਾ ਮੱਖਣ ਜੀ, ਹੁਣ ਜਾਂਦੇ ਜਾਂਦੇ ਜੇ ਕੋਈ ਇਹੋ ਜਿਹਾ ਮੈਸੇਜ ਜਿਹੜਾ ਤੁਹਾਡੇ ਦਿਲ 'ਚ ਹੋਵੇ ਔਰ ਤੁਸੀਂ ਦਰਸ਼ਕ ਵੀਰਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ ਦੱਸੋ।
ਮੈਂ ਸਭ ਤੋਂ ਪਹਿਲਾਂ ਜੀ ਸਾਡੇ ਕਬੱਡੀ ਫੈਡਰੇਸ਼ਨਾਂ ਨੂੰ, ਕਬੱਡੀ ਦੇ ਪ੍ਰਮੋਟਰਾਂ ਨੂੰ, ਕਬੱਡੀ ਦੇ ਅਹੁਦੇਦਾਰਾਂ ਨੂੰ, ਜਿਨ੍ਹਾਂ ਨੇ ਕਬੱਡੀ ਸਾਂਭ ਕੇ ਰੱਖਦੇ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਮੰਚ 'ਤੇ ਇਕੱਠੇ ਹੋ ਜਾਓ। ਕੋਈ ਲਾ ਰੈਗੂਲੇਸ਼ਨ, ਕੋਈ ਰੂਲ ਰੈਗੂਲੇਸ਼ਨ ਇੱਦਾਂ ਦਾ ਬਣਾਓ ਜਿਹੜਾ ਸਾਰੇ ਵਰਲਡ ਦੇ ਵਿੱਚ ਇੱਕ ਹੋਵੇ, ਇੱਕ ਚੱਲੇ। ਇੱਕ ਦੂਜੇ ਤੋਂ ਵੱਧ ਕੇ ਉਹ ਜਦੋਂ ਕੰਮ ਕਰਦੇ ਆ ਤਾਂ ਕਾਨੂੰਨ ਟੁੱਟਦੇ ਆ, ਉਹ ਬੰਦ ਕਰੀਏ, ਆਪਾਂ ਸਾਰੇ ਇੱਕ ਹੋ ਜਾਈਏ। ਜਿੰਨੀਆਂ ਕੈਨੇਡਾ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ ਫੈਡਰੇਸ਼ਨਾਂ ਆ, ਸਾਰੀਆਂ ਨੂੰ ਇੱਕੋ ਬੇਨਤੀ ਆ ਵੀ ਮਿਲ ਗਿਲ ਕੇ ਕੋਈ ਨਾ ਕੋਈ ਇੱਦਾਂ ਦਾ ਕਦਮ ਉਠਾਓ ਜਿਹੜੀ ਖਿੱਚੋਤਾਣ ਬੰਦ ਹੋ ਜਾਵੇ ਤੇ ਇੱਕ ਮੰਚ 'ਤੇ ਇਕੱਠੇ ਹੋ ਜਾਓ। ਉਹ ਕਬੱਡੀ ਦਾ ਬਹੁਤ ਜ਼ਿਆਦਾ ਭਲਾ ਹੋ ਜਾਊਗਾ ਉਸ ਚੀਜ਼ 'ਚ। ਦੂਜੀ ਗੱਲ ਇਹ ਆ ਵੀ ਆਹ ਰਾਤ ਦੇ ਜਿਹੜੇ ਟੂਰਨਾਮੈਂਟ ਆ 7 ਵਜੇ ਤੋਂ 8 ਵਜੇ ਤੋਂ ਬਾਅਦ 'ਚ, ਇਹ ਪਲੇਅਰਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਆ। ਇਹ ਪਲੇਅਰਾਂ ਨੂੰ ਸਹੀ ਮਾਇਨੇ ਦੇ ਵਿੱਚ ਜੇ ਕਹਿ ਲਈਏ ਆਪਾਂ ਡੋਪ ਟੈਸਟ ਜਾਂ ਡਰੱਗ ਟੈਸਟ ਦੇ ਵਿੱਚ ਇਹ ਲਿਆਉਂਦੇ ਆ। ਇਹਨਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਪਲੇਅਰ ਸਵੇਰ ਤੋਂ ਲੈ ਕੇ 24 ਘੰਟੇ ਭੁੱਖਾ ਰਹਿਣਾ, ਕਿਉਂਕਿ ਜਦੋਂ ਕਬੱਡੀ ਖੇਡਦਾ ਬੰਦਾ ਉਦੋਂ ਖਾ ਨਹੀਂ ਹੁੰਦਾ। ਅਸੀਂ ਵੀ ਖੇਡੀ ਆ ਜੀ, ਉਦੋਂ ਖਾਣ ਦਾ ਟਾਈਮ ਨਹੀਂ ਹੁੰਦਾ, ਖਾ ਹੁੰਦਾ ਨਹੀਂ। ਤੇ ਪਲੀਜ਼ ਇਹ ਥੋੜ੍ਹਾ ਜਿਹਾ ਇਹ 'ਤੇ ਕੰਟਰੋਲ ਕੀਤਾ ਜਾਵੇ ਜੀ। ਦਰਸ਼ਕਾਂ ਨੂੰ ਵੀ ਬੇਨਤੀ ਆ ਜੀ, ਇਹ ਵੱਧ ਤੋਂ ਵੱਧ ਮੈਸੇਜ ਸ਼ੇਅਰ ਕਰੋ, ਰਾਤ ਵਾਲੇ ਟੂਰਨਾਮੈਂਟ ਬੰਦ ਹੋਣ ਜੀ, ਦਿਨ ਨੂੰ ਵੱਧ ਤੋਂ ਵੱਧ ਟੂਰਨਾਮੈਂਟ ਕਰਵਾਏ ਜਾਣ। ਬੇਸ਼ੱਕ ਇੱਕ ਦਿਨ ਵੱਧ ਲਾ ਲਓ, ਪਰ ਦਿਨ ਨੂੰ ਲਾਓ। ਤਾਂ ਆਹ ਜਿਹੜੇ ਆਪਾਂ ਟਰੈਕਟਰ ਚਾਹੇ ਦੂਜੇ ਰੱਖਦੇ ਆ, ਇਹਦੇ ਨਾਲੋਂ ਕੈਸ਼ ਪੈਸੇ ਰੱਖ ਦਿਓ, ਸਾਰੇ ਪਲੇਅਰਾਂ 'ਚ ਵੰਡੇ ਜਾਣ। ਜੇ ਕਿਤੇ ਇੱਕ ਪਲੇਅਰ ਨੇ ਟਰੈਕਟਰ ਚੱਕਣਾ ਤੇ ਜਿਹੜੇ ਬਾਕੀ 500 ਪਲੇਅਰ ਆ, ਉਹ ਵਿਚਾਰਾ ਰਾਤ ਸਵੇਰੇ ਤੜਕੇ ਤੱਕ ਉੱਥੇ ਧੱਕੇ ਖਾ ਕੇ ਜਾਂਦਾ। ਬਹੁਤ ਹੀ ਨਜਾਇਜ਼ ਹੋ ਰਹੀ ਹੈ ਕਬੱਡੀ 'ਚ। ਇਹ ਇੱਕ ਬੇਨਤੀ ਸਮਝ ਕੇ ਇਹਨੂੰ ਹੋ ਸਕਦਾ ਤਾਂ ਕੰਟਰੋਲ 'ਚ ਪਲੀਜ਼ ਲਿਆਓ ਜੀ।
ਜੀ ਜੀ ਮੱਖਣ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
thank you. Thank you.
ਤੋ ਦੋਸਤੋ, ਇਹ ਸਨ Makhan Dhaliwal. ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਕਬੱਡੀ ਦੀਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਿਣਾ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।